ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਜਸਵੀਰ ਦੇ ਕੋਲ ਆਇਆ ਦੋਸਤੋ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ। ਤਕਰੀਬਨ ਪੰਜ ਛੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਪਸ਼ੂ ਸੂਏ ਸਵਾਏ ਵੀ ਆ, ਵਿੱਚ ਗੱਬਣ ਵੀ ਆ, ਤੋਕੜ ਗੱਬਣ ਵੀ ਦਿਖਾ ਦਿਆਂਗੇ, ਠੀਕ ਹੈ ਜੀ। ਵੀ ਰਲਵੇਂ ਮਿਲਵੇਂ ਜੇ ਪਸ਼ੂ ਹੈਗੇ ਆ, ਠੀਕ ਹੈ ਜੀ, ਜਿਹੜੇ ਸੂਏ ਸਵਾਏ ਵੀ ਆ ਤੇ ਗੱਬਣ ਤਿਆਰੀ ਦੇ ਉੱਤੇ ਵੀ ਐਨੀਮਲ ਹੈਗੇ ਆ ਤੇ ਤੋਕੜ ਗੱਬਣ ਨਗ ਵੀ ਆ। ਤੇ ਨਾਲ ਦੀ ਨਾਲ ਕੋਈ ਨੀਲੀ ਦੇ ਨੀਲੀ ਰਾਵੀ ਦੇ ਵਿੱਚ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ। ਸੋ ਜੋ ਜੋ ਡਿਟੇਲ, ਜੋ ਜੋ ਵੇਰਵਾ ਹੋਊਗਾ, ਆਪਾਂ ਨਾਲ ਦੀ ਨਾਲ ਹੀ ਪਸ਼ੂ ਤੁਹਾਨੂੰ ਦਿਖਾਉਂਦੇ ਚੱਲਾਂਗੇ, ਨਾਲ ਨਾਲ ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ। ਤੇ ਤਕਰੀਬਨ ਬਿਲਕੁਲ ਸਿਰੋਂ ਤੇ ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਸੈਂਟਰ ਦੇ ਵਿੱਚ ਟੋਲ ਪਲਾਜ਼ਾ ਹੈ, ਉੱਥੇ ਗੇਟ ਜਿਹੜਾ ਦੋਸਤੋ ਚੰਬਲ ਪਿੰਡ ਦਾ ਬਣਿਆ, ਉਹ ਤੋਂ ਤੁਸੀਂ ਵਿਜ਼ਿਟ ਕਰ ਸਕਦੇ ਜੇ ਵੀਰ ਜੱਸ ਸਿੰਘ ਉਹਨਾਂ ਦੇ ਘਰ, ਠੀਕ ਹੈ ਜੀ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ ਬਾਰਾਂ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਪੂਰੀ ਡਿਟੇਲ, ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਜਸਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਹੋਰ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ। ਹੋਰ ਪ੍ਰਤਾਪ ਸਿੰਘ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਜ ਸੰਧੂ ਡੇਅਰੀ ਫਾਰਮ ਵੱਲੋਂ ਵੀ ਸਤਿ ਸ੍ਰੀ ਅਕਾਲ। ਮਹਾਰਾਜ ਬੜੇ ਦਿਨਾਂ ਦਿਨ ਸੰਗਰਾਂਦ ਚੜੀ, ਸਾਰਿਆਂ ਦੇ ਚੜ੍ਹਦੀ ਕਲਾ ਬਾਬਾ ਬੁੱਢਾ ਸਾਹਿਬ ਰੱਖੇ।
ਚਲੋ ਜੀ,
ਤੇ ਤਗੜੇ ਹੋ ਕੇ ਸ਼ੇਅਰ ਕਰਿਆ ਕਰੋ।
ਹਾਂ ਅੱਛਾ ਜੱਸ, ਪਸ਼ੂ ਅੱਜ ਕਿੰਨੇ ਆਪਣੇ ਕੋਲ ਟੋਟਲ? ਛੇ ਨਗ ਨੇ।
ਹਾਂਜੀ।
ਤੇ ਛੇ ਨਗਾਂ ਦੀ ਗੱਲ ਕਰ ਲਈਏ ਮੋਟੇ ਤੌਰ ਤੇ ਸੂਏ ਸਵਾਏ ਵੀ ਆ ਤੇ ਤੋਕੜ ਗੱਭਣ ਵੀ ਨਾਗ ਹੈਗੇ ਆ।
ਆ ਤੋਕੜ ਗੱਬਣ ਵੀ ਆ, ਕੋ ਉੱਚੇ ਬੱਚੇ ਚ ਇੱਕ ਮੱਝ, ਤੋਕੜਾਂ ਗੱਬਣਾ ਜ਼ਿਆਦੀਆਂ ਤੇ ਇੱਕ ਬਿਨਾਂ ਬੱਚੇ ਤੋਂ, ਤਿੰਨ ਨੀਲੀ ਰਾਵੀ ਚ, ਇੱਕ ਮੋਹਰਾ ਚ, ਦੋ ਗਾਵਾਂ, ਇੱਕ ਗਾਈ ਗੱਬਣ, ਇੱਕ ਸੂਈ ਤਾਜੀ।
ਠੀਕ ਆ, ਠੀਕ ਹੈ ਜੀ, ਠੀਕ ਆ, ਠੀਕ ਆ ਜੀ, ਠੀਕ ਆ ਵੀ ਹਰੇਕ ਤਰ੍ਹਾਂ ਦੀ ਵੈਰਾਈਟੀ ਅੱਜ ਹੈਗੀ।
ਹਾਂਜੀ
ਤੋਕੜ ਗੱਭਣ ਨਗ ਕਿੰਨੇ? ਤਿੰਨ ਚੈੱਕ ਪਾਸ ਆ, ਦੋ ਚੈੱਕ ਪਾਸ ਆ।
ਹਾਂਜੀ, ਦੋ ਚੱਕ ਪਾਸ। ਹਾਂਜੀ, ਇੱਕ ਉੱਚੇ ਬੱਚੇ ਝੋਟੀ ਨੀਲੀ ਦੀ ਚੰਗੀ ਆ, ਟੇਢੇ ਕੱਟ ਵਾਲੀ ਆ ਵੇ।
ਚਲੋ ਜੀ, ਠੀਕ ਆ, ਠੀਕ ਆ, ਠੀਕ ਆ। ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ ਜਸਵੀਰ?
ਇੱਧਰ ਇਧਰੋਂ ਕਰ ਲੈਂਦੇ ਗੱਬਣ ਨਾਲੋਂ ਸੰਧੂ।
ਆ ਜਾਓ ਜੀ। ਲਓ ਵੀ ਇੱਕ ਪਹਿਲੇ ਨੰਬਰ ਤੋਂ ਤੁਹਾਨੂੰ ਇੱਧਰ ਮੱਝ ਦਿਖਾ ਦਿੰਦੇ ਆ, ਠੀਕ ਆ ਜੀ। ਪੂਰੀ ਮੱਝ ਨੀਲੀ ਦੇ ਵਿੱਚ ਹੀ ਆ ਗਈ ਤਕਰੀਬਨ, ਠੀਕ ਆ ਜੀ।
ਹਾਂਜੀ, ਪਿਓਰ ਪਿਓਰ ਨੀਲੀ ਦੀ ਸੰਧੂ ਸਾਹਿਬ।
ਤੇ ਸਿੰਗਲ ਹੱਡੀ ਦੀ ਆ। ਕਿੰਨਵਾਂ ਸੂਆ ਫਿਰ ਇਹ ਜੱਸ?
ਕੋਈ ਚੌਥਾ ਲਾ ਲੇ, ਕੋਈ ਤੀਜਾ ਲਾ ਲੇ, ਕੋਈ ਪੰਜਵਾਂ ਲਾ ਲੇ।
ਹਾਂ ਠੀਕ ਆ, ਹਾਂ ਹਾਂ
ਇਹ ਤੇ ਅਗਲੇ ਨੇ ਸਾਹਿਬ ਆਪਦੀ ਸਮਝ ਕਰਨੀ ਹੈ ਨਾ, ਬਾਕੀ ਪੂਰੀ ਆ। ਦੰਦ ਖੁਰਾ ਵੇਖ ਲਓ, ਐਨ ਲੋਹੇ ਵਰਗਾ।
ਹਾਂ ਠੀਕ ਆ। ਇਹ ਗੱਭਣ ਕਿੰਨੇ ਮਹੀਨੇ ਦੀ ਦੱਸੀ?
ਇਹ ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ ਆ।
ਹਾਂਜੀ, ਹਾਂ, ਨਹੀਂ ਦੁੱਧ ਦਿੰਦੀ ਆ।
ਡਰਾਈ ਹੈ ਨਾ? ਹੈਗਾ ਦੁੱਧ? ਥਣ ਪਾਸ ਕਰਾ ਦੋ, ਕਿੰਨਾ ਕੁ ਦੁੱਧ?
ਨਾ ਨਾ ਸੰਧੂ ਸਾਹਿਬ, ਚਾਰ ਕਿਲੋ ਦੁੱਧ ਹੋਊ, ਚਵਾਂ ਤੋਂ ਬਾਹਰ ਹੋਊ, ਚਾਰ ਕਰਕੇ ਦਵਾਂਗੇ।
ਹਾਂ। ਹੂੰ
ਇਹ ਨਹੀਂ ਕੋਈ ਮੰਨ ਲਾ ਥਾਣੀ ਪਾਸ ਕਰਾਊਗੀ, ਦੋ ਟਾਈਮ, ਦੋਵੇਂ ਟਾਈਮ।
ਠੀਕ ਆ। ਵੀ ਚਾਰ ਕਿਲੋ ਦੁੱਧ ਹੈਗਾ, ਦੋਵੇਂ ਟਾਈਮ ਹੀ ਮਿਲਦੀ ਆ।
ਹਾਂਜੀ, ਦੋਵੇਂ ਟਾਈਮ
ਠੀਕ ਆ। ਲਓ ਜੀ, ਚਾਰ ਕਿਲੋ ਦੁੱਧ ਆ ਦੋਸਤੋ ਤੇ ਛੇ ਮਹੀਨਿਆਂ ਦੀ ਇਹ ਗੱਭਣ ਚੈੱਕ ਪਾਸ ਆ, ਠੀਕ ਆ ਜੀ।
ਥੋੜੀ। ਹਾਂ, ਉਹ ਛਿਆਂ ਤੋਂ ਬਾਹਰ ਆਂਦੇ, ਆਪਾਂ ਛਿਆਂ ਦੀ ਕਰਕੇ ਸੰਧੂ ਸਾਹਿਬ ਦੇ ਵੇਖੋ ਸਾਰੀਆਂ ਨਿਸ਼ਾਨੀਆਂ ਥਣ ਚੱਡੇ ਤੇ ਨਿਸ਼ਾਨਾ ਸਾਰ ਤੇ।
ਹਾਂ, ਸੋ ਮੱਝ ਇੱਕ ਵਾਰੀ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਮੂੰਹ ਮੱਥੇ ਤੋਂ ਕਰ ਲਓ ਚੈੱਕ, ਠੀਕ ਆ ਜੀ। ਆ ਬਿਲਕੁਲ ਸਟੇਟ ਪਟਾ, ਚਾਰੇ ਪੈਰ ਧੁੱਪੇ ਆ, ਠੀਕ ਆ ਜੀ।
ਹਾਂ ਹਾਂ
ਸੂਹ ਦੇ ਨਿਸ਼ਾਨ ਆ, ਪੂਛ ਉੱਪਰ ਤੱਕ ਵਾਈਟ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਹਾਂਜੀ, ਇਹ ਨਹੀਂ
ਆ ਦੇਖੋ। ਹਾਂ ਠੀਕ ਆ ਜੀ, ਮੋੜ ਲਓ ਬਈ।
ਚੱਲ ਸੰਧੂ ਸਾਹਿਬ, ਥਾਂ ਥੂਣ ਦੀ ਬੜੀ ਸਫਾਈ ਆ ਤੇ ਚੋਣ ਚੂਣ ਬੜੀ, ਹਾਂ ਇੱਕ ਮਿੰਟ,
ਹਾਂ, ਚਵਾਈ ਚਵਾਈ ਦੀ ਪੋਲੀ ਵਧੀਆ, ਚੰਗੀ ਸਾਫ਼ ਹੈ ਚੋਣ ਚ। ਹਾਂ,
ਚੋਣ ਚੂਣ ਬੜੀ ਸਾਫ ਆ।
ਹੂੰ ਹੂੰ ਹੂੰ,
ਹਾਂਜੀ,
ਠੀਕ ਆ, ਮੋੜ ਲਓ ਬਾਈ, ਮੋੜ ਲਓ।
ਮਿਲਕਮ ਲੈਣ ਨੂੰ ਬਹੁਤ ਸੋਹਣੀ ਸੰਧੂ, ਉਹ ਹੀ ਥੋੜੀ।
ਹਾਂ, ਤੇ ਬਾਕੀ ਹੈ ਛੇ ਮਹੀਨਿਆਂ ਦੀ ਜਿਹੜੀ ਗੱਭਣ, ਚੈੱਕ ਪਾਸ ਹੋ ਗਈ ਆਪਣੀ।
ਹਾਂ, ਮੈਂ ਨਾ ਮੈਂ ਨਾ ਚੈੱਕ ਪਾਸ ਕਰਾ ਕੇ ਲਿਆਂਦੀ ਸੰਧੂ ਸਾਹਿਬ ਆਪਾਂ।
ਹੂੰ ਹੂੰ ਹੂੰ
ਇਹ ਨਹੀਂ ਮੰਨ ਲਾ ਕੋਈ ਆਪਾਂ ਆਨੇ ਆ ਗਰੰਟੀ ਦੇਣੀ ਆ, ਚੈੱਕ ਪਾਸ ਆ।
ਹੂੰ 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 ਠੀਕ ਆ ਬਈ।
ਹਾਂ, ਉਹਦੀ ਕੋਈ ਜਿੱਦਾਂ ਮਰਜ਼ੀ ਤਸੱਲੀ ਜਾ ਕੇ ਵੀ ਕਰਾਵੇ, ਜੇ ਇੱਥੇ ਕਰਾਉਣੀ ਇੱਥੇ ਕਰਾ ਲੇ, ਆਪਾਂ ਚੈੱਕ ਕਰਾ ਕੇ ਲਿਆਏ ਸੰਧੂ ਸਾਹਿਬ।
ਹੂੰ, ਠੀਕ ਆ, ਚਲੋ ਵਧੀਆ ਗੱਲ ਆ
ਗੱਲ ਅਗਲੇ ਨੇ ਕਰਾਉਣੀ, ਜਿਹਨੇ ਪੈਸੇ ਦੇਣੇ ਆਪਣੀ ਤਸੱਲੀ ਕਰਕੇ ਆਪਣੇ ਕੋਈ ਰਹਿਣਾ
ਵੀ ਆਪਦੀ ਤਸੱਲੀ ਕਰੇ, ਤੁਸੀਂ ਵੀ ਕੀਤੀ ਆ, ਅੱਗੋਂ ਵੀ ਤਸੱਲੀ ਕਰਕੇ ਲੈ ਕੇ
ਹਾਂਜੀ,
ਨਾ ਕੋਈ ਸਾਡੇ ਤੇ ਰਵੇ ਜੀ।
ਜਾਵੇ। ਹਾਂ, ਇਹਦਾ ਮੁੱਲ ਜੱਸ ਕੀ ਕਰਦਾ ਫਿਰ?
ਹਾਂ, ਮੁੱਲ ਕਰਨ ਨੂੰ ਭਾਵੇਂ ਸੰਧੂ ਸਾਹਿਬ ਪੈਂਹਠ ਕਰ ਲਗੇ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂ ਹਾਂ, ਸੱਠ ਹਜ਼ਾਰ ਦੀ। ਕੋਈ ਜਾਇਜ਼ ਜੀ ਗੱਲ ਹੋਰ?
ਹਾਂਜੀ,
ਇਹ ਪੰਜਾਹ ਦੇ ਤਿੰਨ ਦੀ ਦੇ ਦਾਂਗੇ, ਬਿਲਕੁਲ ਪਾ ਮਿੱਠਾ ਪਹੁੰਚ ਵਿੱਚੇ।
ਤਰਵੰਜਾ ਦੀ, ਤਰਵੰਜਾ ਚ ਪਹੁੰਚ।
ਹਾਂ
ਠੀਕ ਆ, ਠੀਕ ਆ ਜੀ।
ਜ਼ਿਆਦਾ ਨਹੀਂ ਹੋਊਗਾ।
ਚੱਲ ਜੀ ਹੁਣ
ਲਓ ਜੀ, ਤਰਵੰਜਾ ਹਜ਼ਾਰ ਦੀ ਪਹੁੰਚ ਆ, ਠੀਕ ਆ ਜੀ। ਚਾਰ ਕਿਲੋ ਦੁੱਧ ਤੇ ਛੇ ਮਹੀਨੇ ਦੀ ਗੱਭਣ। ਬਾਕੀ ਮੱਝ ਦਾ ਢਾਂਚਾ ਢੂੰਚਾ ਤੁਸੀਂ ਦੇਖ ਹੀ ਲਿਆ ਤੇ ਨੀਲੀ ਰਾਵੀ ਦੇ ਵਿੱਚ।
ਇਹ ਸੰਧੂ ਸਾਹਿਬ ਬੇਨਤੀ ਆ ਇੱਕ ਵੀ ਥੋੜੀ ਜਿਹੀ ਕਿਸੇ ਨੇ ਵੀਰ ਨੇ ਸਾਂਭੀ ਨਹੀਂ, ਗੱਲ ਕੋਈ ਨਹੀਂ ਜੇ ਭੁੱਖੀ ਮਰੀ ਆ, ਸਾਂਭੀ ਨਹੀਂ ਕਿਸੇ ਨੇ, ਮੈਂ ਤਾਂ ਹੋਇਆ
ਹਾਂ
ਨਿੱਗਰ ਹੈ ਨਗਰ ਨੁਗਰ ਚੰਗੀ ਸੰਧੂ ਸਾਹਿਬ।
ਹਾਂ, ਠੀਕ ਆ ਜੀ, ਠੀਕ ਆ। ਅੱਗੇ ਇਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਆਹ ਇੱਕ ਖੜੀ ਆਪਣੇ ਕੋਲ ਮੈਂ ਤੇ ਜੱਸ ਦਾ ਕੀ ਵੇਰਵਾ?
ਹੂੰ, ਹਾਂਜੀ, ਇਹ ਕੋਈ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਦੀ ਲਾ ਲੇ, ਦੁੱਧ ਅੱਠ ਕਿਲੋ ਹੋਊ ਸੰਧੂ ਸਾਹਿਬ, ਅੱਠ ਤੋਂ ਬਾਹਰ ਹੋਊ, ਆਪਾਂ ਅੱਠ ਕਰਕੇ ਦੇਵਾਂਗੇ।
ਠੀਕ ਆ ਜੀ, ਅੱਠ ਕਿਲੋ।
ਹਾਂ, ਤੇ ਦੰਦ ਇਹਦੇ ਨਾ ਉਖੜੇ ਆ।
ਠੀਕ ਹੈ ਜੀ।
ਹਾਂ
ਗੱਡੀ ਨਾਲ ਵੱਜ ਕੇ ਨਾ ਹੋ ਗਿਆ ਵਾ,
ਆ
ਕਿੰਨੇ?
ਜਿਹੜੀ ਗੱਲ ਆ ਉਹ ਅਗਲੇ ਨੂੰ ਝੱਟ
ਹੈ ਝੋਟੀ ਨਵੀਂ ਆ।
ਹਾਂ, ਹੈ ਝੋਟੀ ਨਵੀਂ ਹੈ ਨਾ।
ਗੱਡੀ ਨਾਲ ਵੱਜ ਗਈ ਆ
ਹਾਂ, ਹੈ ਨਵੀਂ, ਕੋਈ
ਦੰਦ ਕਿੰਨੇ?
ਤੇ ਦੰਦ ਜਿਹੜਾ ਆ ਦਿੰਨੇ ਆ
ਹੈਗੇ ਪੰਜ ਹੈਗੇ ਸੰਧੂ ਸਾਹਿਬ।
ਹੂੰ
ਆ ਇਹੀ ਲੜ ਪੈਣ
ਹੂੰ
ਮੂੰਹ ਨੇ ਫੜਾ।
ਹੂੰ ਜੇ ਮੂੰਹ ਫਰਾਉਂਦੇ ਠੀਕ ਹੈ, ਨਹੀਂ ਤੇ
ਸਾਡੇ ਉਧਰ ਮੂੰਹ ਕੇ ਕਰੀ ਜਿਹੜਾ ਤਸੱਲੀ ਕਰਾ ਕੇ ਦੇਣੀ ਆਪਾਂ, ਜਿਹੜੀ ਗੱਲ ਆਪਾਂ ਇਹ ਝੂਠ ਭਾਅ ਨਹੀਂ ਮਾਰਦੇ।
ਹਾਂ
ਆਹ ਲਓ ਜੀ,
ਹੂੰ ਹੂੰ
ਹਾਂ
ਵੇਖ ਲਓ ਜੀ,
ਹੂੰ
ਹਾਂ,
ਜਿਹੜਾ ਮੁੜ ਕੇ ਕਿਸੇ ਨੇ ਆਖਣਾ ਨਾ ਇਹ ਤੇ ਜ਼ਰੂਰ ਆਹੋ
ਇੱਧਰਲੀ ਸਾਈਡ ਵਾਲੇ ਨਹੀਂ ਹੈਗੇ ਸਾਰੇ।
ਨਹੀਂ ਨਹੀਂ, ਇਧਰਲੇ ਹੈਗੇ,
ਉਧਰ ਨਹੀਂ।
ਆ ਇੱਧਰਲੀ ਸਾਈਡ ਵਾਲੇ ਨਹੀਂ ਹੈਗੇ,
ਇਧਰਲੇ ਨਹੀਂ ਹੈਗੇ।
ਹਾਂ ਬਾਕੀ
ਹਾਂ
ਉਹ ਚਾਰ ਨਹੀਂ ਹੈਗੇ ਦੰਦ, ਐਨ
ਲੋਹੇ ਵਰਗੀ ਆ ਜੀ,
ਹਾਂ
ਕੱਢ ਦੋ।
ਪਰ ਇਹ ਦੱਸਣ ਦਾ ਕਰਕੇ ਸੰਧੂ ਸਾਹਿਬ ਆਪਣਾ ਉਤਰਾ ਕਿਸੇ ਨੂੰ ਪਤਾ ਨਹੀਂ ਜੋ ਲੱਗਦਾ, ਪਰ ਆਪਾਂ ਦੱਸਾਂਗੇ।
ਆ ਨਹੀਂ ਨਹੀਂ, ਚੰਗੀ ਗੱਲ ਆ, ਦੱਸ ਕੇ ਦੇਣੀ ਚਾਹੀਦੀ ਆ।
ਹਾਂ ਬਿਲਕੁਲ ਜਿਹੜੀ ਗੱਲ ਹਾਂ।
ਹਾਂ, ਨਵੀਂ ਆ ਇਹ, ਮੰਨ ਲਾ ਝੋਟੀ ਆ ਸੰਧੂ ਸਾਹਿਬ, ਜਾਂ ਕੋਈ ਵੰਡ ਗਰਮ ਗਰਮ ਪਾਇਆ ਗਿਆ ਤੇ ਜਾਂ ਕੋਈ ਮੂੰਹ ਮੂੰਹ ਵੱਜ ਗਿਆ ਕੋਈ।
ਲਓ ਦੋਸਤੋ, ਹੈ ਮੱਝ ਝੋਟੀ ਆ, ਠੀਕ ਆ ਜੀ। ਬਾਕੀ ਉਹ ਇੱਥੇ ਮੰਨ ਲਾ ਬਾਰਾਂ ਬਾਰਾਂ ਦਸ ਦਸ ਸਾਲਾਂ ਤੋਂ ਨਹੀਂ ਟੁੱਟਦੇ ਦੰਦ, ਇਸ ਤਰ੍ਹਾਂ ਕਰਕੇ ਕਸਾਈ ਕਸੂਈ ਤੋਂ ਪਹਿਲਾਂ ਤਾਂ ਕਾਹਦੇ ਦੰਦ ਟੁੱਟਦੇ ਆ।
ਹਾਂਜੀ ਹਾਂਜੀ
ਚਲੋ ਕੋਈ ਕੋਈ ਗਰਮ ਸਰਦ ਕੋਈ ਦਾਲ ਵੰਡ ਖਾ ਲਿਆ ਜਿਹੜਾ, ਉਹਦੇ ਕਰਕੇ ਹੋ ਸਕਦਾ।
ਹਾਂਜੀ, ਹਾਂ, ਇਹ ਨਹੀਂ ਮੰਨ ਲਾ ਪੱਠੇ ਪੁੱਠੇ ਪੂਰੇ ਚੁੱਕਦੀ ਆ, ਜੇ ਪੱਠੇ ਨਾ ਚੁੱਕਦੇ ਮਾੜੀ ਇਹਨੇ ਉਹ ਲਿੱਸੀ ਹੋਣਾ।
ਹਾਂ ਹਾਂ, ਤੇ ਇਹ ਜੱਸ ਹੁਣ ਅੱਠ ਕਿਲੋ ਦੁੱਧ ਦੇ ਥੱਲੇ।
ਤੇ ਹੈ ਸੱਜਰੀ ਆ ਸੰਧੂ, ਅੱਠ ਕਿਲੋ।
ਠੀਕ ਹੈ।
ਹਾਂਜੀ,
ਲਓ ਵੀ ਅੱਠ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਆ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਅੱਖਾਂ ਬਿਲਕੁਲ ਬਿੱਲੀਆਂ ਵੇਖੋ ਤੁਸੀਂ, ਠੀਕ ਆ ਜੀ।
ਹਾਂ, ਨੀਲੀ ਰਾਵੀ ਚ ਪੂਰਾ ਚੱਡੇ ਦੇ ਵੀ ਸੰਧੂ ਸਾਹਿਬ ਹੈਗੇ ਆ, ਜਵਾਬ ਹੈਗਾ।
ਇੱਕ ਪਾਸੇ ਟੇਢਾ ਜਿਹਾ ਕੱਟ ਆਉਂਦਾ ਬੱਗੀ ਮੋਸ਼ਨ ਨੂੰ, ਠੀਕ ਆ ਜੀ। ਹਾਂ ਹਾਂ, ਤੇ ਮਿਲਦੀ ਮੁਲਦੀ ਫਿਰ ਪਹਾੜੇ ਤੇ ਦੋਵੇਂ ਟਾਈਮ।
ਇਹ ਤੇ ਆਂਦੀ ਮੇਰੀ ਛੱਡ ਦੇ,
ਹਾਂ, ਪਹਾੜੇ ਦੇ ਪਹਾੜੇ ਤੇ ਇਹ ਨਹੀਂ ਟੀਕਾ ਟੂਕਾ ਨਹੀਂ, ਸਾਡੇ ਤੋਂ ਤੇ
ਠੀਕ ਆ,
ਮੇਰੀ ਅੱਗੋਂ ਚੱਲਦੀ ਆ ਤੇ
ਨਹੀਂ ਸੰਧੂ ਸਾਹਿਬ ਲਵਾਇਆ, ਗਾੜੀ ਜਾ ਕੇ ਕੋਈ ਕਹਿ ਨਹੀਂ ਸਕਦੇ, ਉੱਥੇ ਵੀ ਨਹੀਂ ਲਵਾਇਆ ਹੁੰਦਾ।
ਠੀਕ ਆ। ਲਓ ਵੀ ਮਿਲਦੀ ਪਹਾੜੇ ਤੇ ਆ, ਠੀਕ ਆ, ਠੀਕ ਆ ਜੀ। ਦੋਵੇਂ ਟਾਈਮ ਮਿਲਦੀ ਪਹਾੜੇ ਤੇ ਆ।
ਮਿਲੂ ਡੇਂਗ ਕੇ।
ਤੇ ਸੁਵਿਆ ਦੇ ਵਿੱਚ ਆਪਦੀ ਤੁਸੀਂ ਸਮਝ ਵੇਖ ਲਿਓ, ਕੋਈ ਵੀਰ ਦੂਜਾ ਕੋਈ ਤੀਜਾ ਮੰਨ ਕੇ ਜਿੱਦਾਂ ਵੀ ਕਿਸੇ ਭਰਾ ਨੂੰ ਲੱਗਦਾ।
ਹਾਂਜੀ ਹਾਂਜੀ
ਇਹ ਅੱਗੇ ਜਸਵੀਰ, ਇਹ ਅੱਗੇ ਸੂਈ ਨੂੰ ਵੈਸੇ ਟਾਈਮ ਤੁਸੀਂ ਦੱਸਿਓ ਥੋੜਾ ਹੀ ਹੋਇਆ ਇਹਨੂੰ ਅਜੇ
ਹਾਂਜੀ ਹਾਂਜੀ ਤਾਂ ਮਹੀਨਾ ਕੀ ਆ, ਕੋਈ ਮਹੀਨਾ ਲਾ ਲੇ, ਕੋਈ ਸਵਾ ਲਾ ਲੇ, ਕੋਈ ਡੇਢ ਲਾ ਲੇ, ਬਗੈਰ ਬੱਚੇ ਤੋਂ।
ਬਗੈਰ ਬੱਚੇ ਤੋਂ। ਲਓ ਵੀ ਬਗੈਰ ਬੱਚੇ ਤੋਂ, ਠੀਕ ਹੈ ਜੀ।
ਹੈ ਸੱਜਰਾ ਸੱਜਰ ਸੰਧੂ ਸਾਹਿਬ, ਸੱਜਰਾਂ ਦਾ ਕਰਕੇ ਇਧਰ ਵੱਲੇ ਬਾਬੂ ਕੋਈ ਤੋਕੜ ਹੋਵੇ ਤਾਂ ਆਪੇ ਠਾਂ ਚੱਲ ਜਾ।
ਹਾਂ
ਜੇ ਮੰਨ ਲਓ ਸਵੇਰੇ ਛੇ ਸਾਢੇ ਕੁ ਪੰਜ ਵਜੇ ਚਵਾਈ ਕੀਤੀ ਆਪਾਂ ਵੀਡੀਓ ਦਾ ਕਰਕੇ।
ਹੂੰ ਹੂੰ ਹਾਂ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਅੱਠ ਕਿਲੋ ਦੁੱਧ ਆ, ਠੀਕ ਹੈ ਜੀ। ਉਸ ਵਿਹਾਰ ਤੇ ਕੋਈ ਭਰਾ ਸੌਦਾ ਕਰ ਲਵੇ। ਇਹਦਾ ਮੁੱਲ ਕੀ ਕਰਨਾ ਜੱਸ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਗੇ, ਸੱਤਰ ਚ ਮਾਨਤਾਨ ਕਰਾਂਗੇ ਦਾ,
ਹਾਂਜੀ,
ਇਹਦੀ ਸੱਠ ਚ ਪਹੁੰਚ ਕਰਦਾ ਵੀ
ਸਹੀ ਸਹੀ ਜੀ ਗੱਲ, ਸੱਠ ਚ ਪਹੁੰਚ।
ਜ਼ਿਆਦਾ ਨਹੀਂ
ਹੋ ਗਈ ਜੀ।
ਹਾਂ ਚਲੋ, ਲਓ ਵੀ ਸੱਠ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ, ਠੀਕ ਆ।
ਹੋ ਗਈ।
ਸੋ ਅੱਠ ਕਿਲੋ ਦੁੱਧ, ਚੋਣ ਚਵਾ ਦੀ ਚੰਗੀ ਆ। ਬਾਕੀ ਤੁਹਾਨੂੰ ਪ੍ਰੋਪਰ ਆਪਾਂ ਡਿਟੇਲ ਦੇ ਦਿੱਤੀ ਆ। ਸਿੰਗਲ ਹੱਡੀ ਦੀ, ਬਿਲਕੁਲ ਪਤਲੀ ਚਮੜੀ
ਮਤਲਬ ਉਹ ਰਾਜੀ ਰੂਜੀ ਸੰਧੂ ਸਾਹਿਬ। ਹੂੰ ਹੂੰ ਬੰਤਰ ਬੜੀ ਵਧੀਆ।
ਹਾਂ ਚੰਗੀ ਆ, ਬੰਤਰ ਬੁੰਤਰ ਚੰਗੀ ਆ ਝੋਟੀ ਦੀ, ਮੈਂ ਦੀ ਚੰਗੀ ਆ ਬੰਤਰ।
ਹੂੰ
ਇੱਧਰ ਆਪਣੇ ਕੋਲ ਇੱਕ ਆਹ ਮੱਝ ਖੜੀ ਆ ਜੀ ਟੇਢੇ ਕੱਟ ਦੇ ਵਿੱਚ।
ਹਾਂਜੀ, ਇਹ ਟੇਢੇ ਕੱਢਦੇ, ਦੂਜਾ ਸੂਆ ਜੀ ਝੋਟੀ ਦਾ, ਤੇ ਉੱਚੇ ਬੱਚੇ ਜਾ ਕੱਟੀ ਮਗਰ ਆ, ਵਿਖਾ ਦੋ ਮਾੜੀ।
ਹਾਂ, ਮਗਰ ਕੱਟੀ ਆ।
ਹਾਂਜੀ, ਨੀਲੀ ਰਾ ਕੋਈ ਦੋਵਾਂ ਦਾ ਲਾ ਲੇ, ਕੋਈ ਤਿੰਨਾਂ ਦਾ ਲਾ ਲੇ ਸੰਧੂ ਸਾਹਿਬ, ਕੋਈ ਚੌਵਾਂ ਦਾ ਲਾ ਲੇ, ਮਗਰ ਕੱਟੀ।
ਲਓ ਜੀ, ਕਿੰਨੇ ਕੁ ਮਹੀਨੇ ਦਾ ਹੋਊਗਾ? ਠੀਕ ਆ ਜੀ, ਮਗਰ ਕੱਟੀ ਹੈ ਨਾ। ਹਾਂ
ਹਾਂ,
ਲੈ ਵੇਖ ਲਾ
ਠੀਕ ਆ। ਦੁੱਧ ਕਿੰਨੇ ਦੇ ਥੱਲੇ ਹੁਣ?
ਦੁੱਧ ਸੰਧੂ ਸਾਹਿਬ ਸੱਤ ਕਿਲੋ ਹੋਊ ਇਸ ਥੱਲੇ।
ਸੱਤ ਕਿਲੋ ਆ।
ਹਾਂ, ਅਜੇ ਆਪਣੇ ਤੋਂ ਆਈ ਵੀ ਅੱਜ ਹੀ ਆ ਕਰਮਾਂ ਵਾਲੀ, ਅੱਜ ਹੀ ਅੱਜ ਜ਼ਿਆਦਾ ਆਇਆ।
ਵੀ ਮਾਲ ਅੱਜ ਹੀ ਆਇਆ ਜ਼ਿਆਦਾਤਰ। ਠੀਕ ਆ ਠੀਕ ਆ ਠੀਕ ਆ।
ਹਾਂ, ਕੱਲ ਉਹੋ ਹੀ ਆਈ ਕੋਈ, ਉਹ ਜਿਹੜੀ ਤੁਹਾਨੂੰ ਵਿਖਾਈ ਮੂੰਹ ਫੜ ਕੇ। ਮਾਲ ਅੱਜ ਹੀ ਆਇਆ ਸਾਰਾ,
ਹੂੰ ਹੂੰ
ਕੱਲ ਲੈ ਲਿਆ ਸੀ ਉਦਾਂ ਸੰਧੂ ਸਾਹਿਬ, ਲਿਆਂਦਾ ਨਹੀਂ।
ਹੂੰ ਹੂੰ ਠੀਕ ਆ।
ਹਾਂਜੀ, ਤੇ ਲਿਆਂਦਾ ਅੱਜ ਹੀ ਆਪਾਂ।
ਹਾਂ, ਦੁੱਧ ਸੱਤ ਕਿਲੋ।
ਹਾਂ, ਸੱਤ ਕਿਲੋ ਐ ਨੱਟ ਹੋਊਗਾ, ਵਿਖਾਵਾ ਭਾਵੇਂ ਅੱਠ ਬੱਚੇ ਤੇ ਬੱਚੇ ਤੇ ਬੱਚੇ ਤੇ।
ਠੀਕ ਆ ਠੀਕ ਆ। ਮਿਲਦੀ ਮੁਲਦੀ ਫਿਰ ਹੁਣ ਤੱਕ ਬੱਚੇ ਬੁੱਚੇ ਤੇ ਆਈ ਆ। ਠੀਕ ਆ।
ਹਾਂ, ਕੋਈ ਪਹਾੜਾ ਕੋਈ ਪਹਾੜਾ ਵੀ ਪਾਲੇ ਪਹਾੜੇ ਤੇ ਵੀ, ਉਹ ਆਂਦੇ ਸੀ ਪਹਾੜੇ ਤੇ, ਉਹਦਾ ਬੱਚੇ ਤੇ ਵੀ ਮਿਲ ਪੈਂਦੀ ਸੰਧੂ ਸਾਹਿਬ।
ਲਓ ਵੀ ਮਿਲਦੀ ਬੱਚੇ ਤੇ ਆ, ਸੱਤ ਕਿਲੋ ਦੁੱਧ ਆ, ਠੀਕ ਆ ਜੀ। ਸੋ ਹੂੰ ਸੋ ਉੱਚੇ ਬੱਚੇ ਦੇ ਵਿੱਚ ਆ, ਠੀਕ ਆ ਜੀ।
ਹਾਂ, ਤੁਹਾਨੂੰ ਹਾਂਜੀ, ਚਵਾਈ ਚੂਈ ਬਹੁਤ ਵਧੀਆ।
ਉਹ ਬੱਚਾ ਵੇਖ ਕੇ ਤੁਸੀਂ ਇੱਕ ਜੱਜਮੈਂਟ ਕਰ ਲਿਓ ਕਿੰਨੇ ਕ ਟਾਈਮ ਦੀ ਸੂਈ ਆ। ਮੂੰਹ ਮੱਥਾ ਆ ਕਰੋ ਚੈੱਕ, ਠੀਕ ਆ ਜੀ।
ਹੂੰ ਵੇਖੋ।
ਟੇਢੇ ਕੱਟ ਦੇ ਵਿੱਚ, ਅੱਖਾਂ ਉੱਖਾਂ ਬਿੱਲੀਆਂ ਨੇ ਤੇ ਥਣਾ ਥੁਣਾ ਦੀ ਸਾਫ ਸੁਥਰੀ।
ਹੂੰ
ਕਿਸੇ ਪਸ਼ੂ 'ਚ ਕੋਈ ਇੱਕ ਗੱਲ ਹੈਗੀ ਤੇ ਤੁਹਾਨੂੰ ਨਾਲੋਂ ਨਾਲ ਦੱਸੀ ਜਾਊਗੀ।
ਹਾਂਜੀ,
ਜੇਕਰ ਨਹੀਂ ਕੋਈ ਮੁਸ਼ਕਲ ਪ੍ਰੋਬਲਮ ਤੇ ਉਹ ਠੀਕ ਹੈ ਜੀ, ਸਹੀ ਕਿਹਾ ਜਾਊਗਾ ਗੱਲਬਾਤ ਨੂੰ।
ਹਾਂ ਸੰਧੂ ਸਾਹਿਬ ਵਿਖਾਵਾ ਖੁਆ ਅਜੇ ਤਾਂ ਸੱਜਰਾਂ ਨੂੰ ਲਈ ਫਿਰਦੀ ਆ।
ਹਾਂ,
ਹਾਂ
ਲਓ ਜੀ, ਆਹ ਚੱਡਾ, ਇਹ ਲੇਵਾ, ਠੀਕ ਹੈ ਜੀ।
ਹਾਂ,
ਸੋ ਥਣ ਵਿਰਲ ਵੰਡ ਬਿਲਕੁਲ ਤੁਹਾਨੂੰ ਜਿਹੜੀ ਆ ਦਿਖਾਈ ਦੇ ਰਹੀ ਆ। ਇਹ ਚੋਣ ਚਵਾ ਦੀ ਆ ਨਾ ਪੋਲੀ ਵਧੀਆ, ਭੂਰ ਸਿੱਟੇ ਤੋਂ ਰਹਿ ਤੇ ਕੰਮ
ਪੋਲੀ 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 ਇੱਕ। ਹਾਂ, ਇੱਚੋਂ ਨਾ ਇੱਚੋਂ ਮਾੜਾ ਜਿਹਾ ਪੂਰ ਮਾਰਦਾ ਅਗਲੇ ਥਾਂ ਤੇ ਆ ਉਰਲੇ।
ਅਗਲੇ ਚੋਂ।
ਮਾੜਾ ਮੋੜ ਨਹੀਂ ਕੀ ਹੈ,
ਠੀਕ ਹੈ
ਹਾਂ, ਮਾੜਾ ਮੋੜ ਜਾ ਇੱਚੋਂ ਆ ਉਹਦਾ
ਠੀਕ ਆ।
ਜਿਹੜੀ ਗੱਲ ਦੱਸ ਦੇਣੀ ਆ ਮੁੜ ਕੇ ਅਗਲਾ।
ਆਪਾਂ ਦੱਸ ਕੇ ਦੇਣੀ ਆ ਸੰਧੂ ਸਾਹਿਬ, ਮੁੜ ਕੇ ਅਗਲਾ ਆਖ ਦਿੰਦਾ ਇਹ ਪੂਰ ਮਾਰਦਾ, ਉਹ ਐਂ ਕਰਦਾ ਐ, ਮੁੜ ਕੇ ਕੱਲ ਨੂੰ ਮੁੜ ਕੇ ਲਾਮਾਂ ਦਾ ਵੀ ਆਪਾਂ ਪਹਿਲਾਂ ਦੱਸ ਦੇ ਦਈਦਾ।
ਹਾਂ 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 ਹਾਂ
ਉਦੋਂ ਗਾਂ ਦਿੱਤੀ, ਗਾਂ ਦੇ ਵੀ ਦੱਸ ਕੇ ਦਿੱਤੀ।
ਹਾਂ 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 ਆ ਚੰਗੀ ਗੱਲ ਆ ਵੀ ਕੋਈ ਕਾਮੀ ਫੇਜੀ ਆ, ਪਰ ਬਾਅਦ ਵਿੱਚ ਲਾਂਭਾ ਅਗਲਾ ਦਵੇ ਤੋਂ ਪਹਿਲਾਂ ਚੰਗੀ ਗੱਲ ਵੀ ਦੱਸੀ
ਹਾਂ, ਉਹਨਾਂ ਫੇਰ ਆਪਣੇ ਤੋਂ ਗਾਂ ਲਈ।
ਇੱਕ
ਹਾਂ, ਇਹ
ਆਪਾਂ।
ਦਿਨ ਦਾ ਸੰਧੂ ਸਾਹਿਬ ਕੰਮ ਹੀ ਨਹੀਂ, ਇਹ ਕੰਮ ਰੋਜ਼ ਦਾ ਹੀ, ਕਿਉਂ ਵੀ ਝੂਠ ਭਾਣ ਮਾਰੀਏ ਤੇ
ਤੇ ਨਾਲੇ ਉਹ ਬਾਡੀ ਬੋਡੀ ਚੰਗੀ ਸੰਧੂ ਸਾਹਿਬ ਝੋਟੀ ਦੀ ਸੌਰੀ।
ਹਾਂ, ਇਹ ਦਸ ਸੱਤ ਕਿਲੋ ਦੁੱਧ, ਬੱਚਾ ਵੀ ਉੱਚਾ, ਕਿੰਨੇ ਮੁੱਲ ਦੀ ਦੇਣੀ ਹੈ?
ਹਾਂਜੀ, ਮੁੱਲ ਭਾਵੇਂ ਪਝੱਤਰ ਦੇ ਕਰ ਲਈਏ ਤੇ ਦੇ ਦਾਂਗੇ ਸੱਤਰ ਦੀ ਸੰਧੂ ਸਾਹਿਬ।
ਹਾਂ, ਸੱਤਰ ਦੀ।
ਹਾਂ।
ਕੋਈ ਸਹੀ ਸਹੀ ਗੱਲ ਕਰ ਦਈਏ।
ਪੈਂਹਠ ਹਜ਼ਾਰ ਚ ਪਹੁੰਚ ਕਰ ਦਾਂਗੇ ਸੰਧੂ ਸਾਹਿਬ ਦੀ।
ਹਾਂ
ਸੁਰਤੀ ਹੁਣ ਲਾ ਕੇ ਹੁਣ ਨਹੀਂ ਕੋਈ ਵੀ ਕਰਦੇ।
ਹਾਂ
ਹੂੰ ਝੋਟੀ ਝੋਟੀ ਚੰਗੀ ਸੰਧੂ ਸਾਹਿਬ, ਵੇਖੋ ਕੱਦ
ਇਧਰੋਂ ਉੱਪਰ ਲਿਆ
ਹੂੰ ਹੂੰ ਤਾਂ ਕਰਦੇ ਜੇ ਮਾਨਤਾਨ ਹੋਰ ਕਰ ਹੋਰ
ਕਾਠ ਵਾਲੀ, ਇਹ ਨਹੀਂ ਮਾਲਾ ਕੋਈ ਮਾੜੀ ਲਿੱਸੀ ਆ।
ਚੱਲ ਕੋਈ
ਕਰਦੇ ਆ ਜੀ।
ਕਰਦਾ ਕੋਈ ਹਾਂ ਸੰਧੂ ਸਾਹਿਬ ਮੌਕੇ।
ਨਹੀਂ ਕਰ ਦਾਂਗੇ ਮੌਕੇ ਤੇ।
ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ।
ਵਾਹ,
ਹਾਂ, ਉਹਦਾ ਸੰਧੂ ਸਾਹਿਬ ਸੱਜਣਾ ਨੂੰ ਇਧਰ ਵੇਖੋ, ਇਹ ਨਹੀਂ ਮਾਲਾ ਵਿਖਾਵਾ ਖੂਆ ਪੂਰਾ ਹੈ, ਝੋਟੀ
ਇੱਧਰ ਹੂੰ
ਹੈ ਹੀ
ਚੰਗੀ ਆ।
ਹੂੰ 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 ਹੂੰ
ਤਾਜੀ ਆ।
ਤਾਂ ਸੰਧੂ ਸਾਹਿਬ ਉਹ ਬੱਚੇ ਦੀ ਸਾਂਭ ਘੱਟ ਕੀਤੀ ਇਹਨਾਂ, ਦੁੱਧ ਦੁੱਧ ਘੱਟ ਛੱਡਿਆ।
ਹੂੰ ਚਲੋ ਅਗਲੀ ਮੱਝ ਆ ਕੱਢੋ ਬਾਹਰ ਵੀ ਦਿਖਾਈਏ, ਇਹਦਾ ਕੀ ਵੇਰਵਾ ਹੈਗਾ?
ਹਾਂਜੀ, ਇਹ ਸਾਢੇ ਚੌਵਾਂ ਮਹੀਨਾ ਗੱਭਣ ਜੋ ਤੇ ਸੱਤ ਕਿਲੋ ਦੁੱਧ ਜੋ, ਗਾਂ ਤੀਜੇ ਸੂਏ ਵਾਸਤੇ ਗੱਭਣ ਜੋ।
ਹੂੰ ਹੂੰ ਠੀਕ ਆ ਜੀ, ਠੀਕ ਆ।
ਹਾਂ,
ਲਓ ਵੀ ਸੱਤ ਕਿਲੋ ਦੁੱਧ ਆ ਤੇ ਸੂਬਿਆਂ ਦੇ ਵਿੱਚ ਹੋਊਗੀ ਤੀਜਾ ਕਿਲਮਾ।
ਤੀਜਾ ਤੀਜਾ।
ਠੀਕ ਆ, ਸੱਤ ਕਿਲੋ। ਕਿੰਨੇ ਕੁ ਟਾਈਮ ਦੀ ਸੂਈ ਹੈ ਫਿਰ?
ਇਹ ਮੰਨ ਲਓ ਕੋਈ ਚੌਵਾਂ ਸਾਢੇ ਚੌਵਾਂ ਦੀ ਗੱਭਣ ਆ।
ਇਹ ਕਿ ਚੌ ਨਹੀਂ ਹੁਣ ਸਾਢੇ ਚੌਵਾਂ ਦੀ ਗੱਭਣ ਵੀ ਆ, ਸੱਤ ਕਿਲੋ ਦੁੱਧ ਵੀ ਆ।
ਆਹਾ, ਦੁੱਧ ਵੀ ਆ ਸੰਧੂ ਸਾਹਿਬ ਇਹਦਾ, ਝੂਠ ਨਹੀਂ ਮਾਰਨਾ, ਪੰਦਰਾਂ ਤੋਂ ਸੋਲਾਂ ਕਿਲੋ ਬੰਦੇ ਨੇ ਦੁੱਧ ਚੋਇਆ ਜੋ।
ਲਓ ਵੀ ਹਾਂਜੀ, ਅੱਛਾ
ਆਹ ਇਹ ਤੇ ਗਰੰਟੀ ਆਪਾਂ ਲਿਖ ਕੇ ਵੀ ਦੇ ਸਕਦੇ ਆ ਨਾ।
ਠੀਕ ਆ,
ਇਹ ਮੱਝ ਇੱਧਰ ਦੀ ਵੀ ਨਹੀਂ, ਨਾਲ ਲਿਆਂਦੀ ਵੀ ਉਹਨੇ ਉਧਰੋਂ ਤਿੰਨ ਮੱਝਾਂ ਲਿਆਇਆ।
ਅੱਛਾ
ਹਾਂ, ਬਾਡੀ ਬੁੱਢੀ ਵੇਖੋ, ਕੱਦ ਕਾਠ ਵੇਖੋ ਮੱਝ ਦਾ, ਇਹ ਥੋੜਾ ਕੋਈ ਉਹੋ ਜਿਹੀ ਸਿੰਗਲ ਹੱਡੀ ਦੇ ਵਿੱਚ ਜੋ।
ਹਾਂ ਠੀਕ ਆ ਜੀ। ਹਾਂਜੀ ਹਾਂਜੀ।
ਹਾਂ, ਥਣ ਚੱਡਾ ਵੇਖੋ ਐ ਟਾਈਮ ਸੱਤ ਹੋਊਗਾ, ਸਾਢੇ ਚੌਵਾਂ ਦੀ ਛੇ ਕਰਕੇ ਲੈ ਲੈ।
ਲਓ ਵੀ ਸੱਤ ਕਿਲੋ ਦੁੱਧ ਆ ਜੀ, ਸਾਢੇ ਛੇ ਮਹੀਨੇ ਦੀ, ਸਾਢੇ ਚੌਂ ਦੀ, ਚੌਂ ਦੀ। ਹਾਂ
ਸੰਧੂ ਸਾਹਿਬ ਇੱਕ ਜਿਹੜਾ ਦੁੱਧ ਚ ਮਾੜਾ ਜਿਹਾ
ਹਾਂ, ਦੇ ਦੇ ਇਹਨਾਂ ਨੂੰ।
ਹਾਂ, ਲਓ ਜੀ ਸਾਢੇ ਚੌਂ ਮਹੀਨੇ ਦੀ ਗੱਭ ਆ, ਠੀਕ ਆ ਜੀ।
ਹਾਂਜੀ, ਚੈੱਕ ਪਾਸ ਜੋ।
ਸੋ ਦੁੱਧ ਵੀ ਚੰਗਾ ਇਸ ਵਕਤ ਵੀ ਦੁੱਧ ਚੰਗਾ, ਠੀਕ ਆ ਜੀ।
ਹਾਂਜੀ, ਕੋਈ ਛੇ ਕਰਕੇ ਲੈ ਲੈ ਤਾਂ ਦੁੱਧ ਸੱਤ ਹੀ ਹੋਊ।
ਤੇ ਬਾਕੀ ਢਾਂਚੇ ਢੂੰਚੇ ਦੀ ਚੰਗੀ ਆ, ਕੱਦ ਬਹੁਤ ਵੱਡਾ, ਠੀਕ ਆ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਹਾਂਜੀ, ਹਾਂ, ਇਹ ਨਹੀਂ ਮੰਨ ਲਾ ਕੋਈ ਛੋਟੀ। ਹਾਂਜੀ,
ਸੋ ਤੋਕੜ ਗੱਭਣ ਨਾਲ ਜਿਹੜਾ ਆਪਾਂ ਇਹ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਬਾਕੀ ਮੇਰਾ ਭਰਾ ਕੋਈ ਤੀਜਾ ਸੂਬਾ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਤੇ ਆਹ ਫੇਸ ਕੁਆਲਿਟੀ ਮੂੰਹ ਮੱਥੇ ਤੋਂ, ਠੀਕ ਆ ਜੀ, ਗੋਲ ਸਿੰਗ, ਇਹ ਬਾਡੀ ਸਟਰਕਚਰ ਆ, ਹਵਾਨਾ ਚੱਡਾ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਵਜਨ ਵਜਨ ਪੂਰਾ ਸੰਧੂ ਸਾਹਿਬ।
ਤੇ ਸਾਢੇ ਚਾਰ ਮਹੀਨੇ ਦੀ ਗੱਭ ਚੈੱਕ ਪਾਸ। ਇਹ ਚੋਣ ਚੋਆ ਦੀ ਚੰਗੀ ਸਾਫ ਆ।
ਮੈਂ ਨਾ ਕੋਈ ਪੂਰ ਛੱਟਾ ਨਹੀਂ ਸੰਧੂ ਸਾਹਿਬ, ਪਹਾੜਾ ਪਾਇਆ ਮਗਰਲੀਆਂ ਲੱਤਾਂ ਨੂੰ, ਉਹਨਾਂ ਸਾਰੇ ਡੰਗਰਾਂ ਨੂੰ ਮਗਰਲੀਆਂ ਲੱਤਾਂ ਨੂੰ ਮੰਗਾ ਪਾ ਕੇ ਫੇਰ ਚੋਂਦੇ।
ਅੱਛਾ ਜੀ, ਵੰਗ ਵੰਗਾ ਰਸੀ ਗਜਾਇਆ।
ਹਾਂ, ਉੱਥੇ ਪਹਾੜੇ ਤੇ ਚੋਗੇ ਲਿਆਂਦੀ ਆਪਾਂ।
ਹਾਂ ਠੀਕ ਠੀਕ ਆ।
ਹਾਂਜੀ।
ਲਓ ਵੀ ਠੀਕ ਆ ਜੀ। ਇਸੇ ਤਰ੍ਹਾਂ ਦੋਸਤੋ ਪਹਾੜਾ ਪਾਉਣਾ ਤੇ ਵੰਗਾ ਰੱਸੀ ਮਗਰਲੀਆਂ ਲੱਤਾਂ ਨੂੰ ਪਾ ਕੇ ਜਿਹੜੀ ਚਵਾਈ ਕਰਨ ਬਹਿ ਜਾਓਗੇ ਤੇ ਦੋ ਟਾਈਮ ਜਿਹੜੀ ਚਵਾਈ।
ਹੂੰ ਹੂੰ ਇਹ ਨੀ ਕੋਈ ਛੋਟੀ ਹੋਊਗੀ ਸੰਧੂ ਸਾਹਿਬ, ਸਿੰਗਲ ਹੱਡੀ ਦੇ ਵਿੱਚ ਵੇਖੋ ਝੋਟੀ ਚੌੜੀ ਚੂੜੀ ਝੋਟੀ।
ਹਾਂ ਨਹੀਂ, ਮੱਝ ਚੰਗੀ ਵੱਡੀ ਆ, ਕੋਈ ਛੋਟਾ ਕੱਦ ਨਹੀਂ, ਪੂਰੀ ਵੱਡੀ ਆ।
ਹਾਂਜੀ, ਝੋਟੀ ਮੱਝ ਇਹ ਨੀ ਕੋਈ ਸੋਇਆਂ ਚ ਹੋਊਗੀ।
ਹਾਂ ਠੀਕ ਆ।
ਹਾਂਜੀ
ਇਹ ਕਿੰਨੇ ਦੀ ਦੇ ਰਿਹਾ ਜੱਸ ਫਿਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਅੱਸੀ ਕਰ ਲਈਏ, ਪਝੱਤਰ ਦੀ ਦੇ ਦਈਏ,
ਹਾਂ, ਪਝੱਤਰ ਦੀ ਕਰ ਦਈਏ, ਮਾਨਤਾਨ ਕਰਕੇ ਦਈਏ ਕਿ ਪਝੱਤਰ ਦੀ, ਤਿਹੱਤਰ ਦੀ।
ਦੋ ਛ ਦੋ ਛੱਡ ਦਾਂਗੇ ਇਹਦੇ ਵਿੱਚ।
ਪਹੁੰਚ ਕਰ ਦਾਂਗੇ।
ਠੀਕ ਆ।
ਹਾਂ, ਵੱਡੀ ਮੱਝ ਵੱਡੀ ਆ, ਇਹ ਨੀ ਕੋਈ ਛੋਟੀ ਛੋਟੀ ਹੋਊ।
ਲਓ ਵੀ ਵੱਡੀ ਮੱਝ ਆ ਦੋਸਤੋ, ਠੀਕ ਆ। ਜਿਹੜਾ ਪਸ਼ੂ ਵੱਡਾ ਨੂੰ ਵੱਡਾ ਕਿਹਾ ਜਾਊਗਾ, ਕੱਦ ਵੱਡਾ, ਸੱਤ ਕਿਲੋ ਦੁੱਧ, ਸਾਢੇ ਚੌ ਮਹੀਨੇ ਦੀ ਗੱਭਣ ਆ, ਇਹ ਚੈੱਕ ਪਾਸ ਆ।
ਛੇ ਕਰਕੇ ਦਵਾਂਗੇ ਸੰਧੂ ਸਾਹਿਬ, ਦੁੱਧ ਸੱਤ ਹੋਊ।
ਠੀਕ ਆ ਜੀ।
ਹਾਂਜੀ, ਤੁਹਾਨੂੰ ਪਤਾ ਉਹ ਨਵੇਂ ਥਾਂ ਆਣ ਕੇ ਕਿਲੋ ਖੰਡ ਦਾ ਫਰਕ ਪਾ ਜਾਂਦਾ ਪੋ।
ਲਓ ਵੀ ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਇਹ ਤੋਕੜ ਗੱਭਣ ਮੈਂ ਤੁਹਾਨੂੰ ਦਿਖਾਤੀ ਆ, ਪੂਰੀ ਵੱਡੀ ਆ, ਠੀਕ ਆ ਜੀ। ਜਿੰਨੀਆਂ ਮੱਝਾਂ ਆਪਾਂ ਤੁਹਾਨੂੰ ਦਿਖਾਈਆਂ ਸਾਰਿਆਂ ਨਾਲੋਂ ਉੱਚੀ ਆ ਤੇ ਵੱਡੀ ਆ। ਇਸ ਤੋਂ ਬਾਅਦ ਹਾਂ ਠੀਕ ਆ। ਇਸ ਤੋਂ ਬਾਅਦ ਇੱਧਰਲੇ ਬੰਨੇ ਜਸਵੀਰ ਆ ਆਪਣੇ ਕੋਲ ਵੈੜ ਜਿਹੜੀ ਗੱਭਣ ਆ।
ਇਹ ਦੂਜਾ ਸੂਆ ਸੂੰਦੀ ਸੰਧੂ ਸਾਹਿਬ ਗੱਭਣ, ਦਿਨ ਲੈ ਜੂ ਕੋਈ ਪੰਜ।
ਠੀਕ ਆ ਜੀ। ਲਓ ਵੀ ਦੂਜਾ ਸੂਆ ਗੱਭਣ ਵੈੜ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਇਹਦਾ ਹਜੇ ਸਮਾਂ ਬਾਕੀ ਲੈ ਜੂ, ਇਹ ਵੀ ਛੇ ਸੱਤ ਦਿਨ ਹਫਤਾ ਲੈ ਜੂ ਹਨਾ।
ਆਹ ਹਫਤਾ ਮੰਨ ਕੇ ਲੈ, ਪਰ ਖੜਨੇ ਨਹੀਂ ਸੰਧੂ ਸਾਹਿਬ ਇਹਨਾਂ ਨੇ।
ਅੱਛਾ, ਆ ਜੂਗੀ ਦੋ ਤਿੰਨ ਦਿਨਾਂ ਦੇ ਵਿੱਚ ਹੀ ਹਨਾ।
ਹੂੰ ਆ ਜਾਂਦੀ ਆਇਆ ਇਹ ਤੇ ਘੰਟਿਆਂ ਘੰਟਿਆਂ 'ਚ ਆ ਜਾਂਦੀਆਂ ਸੰਧੂ ਕਰਮਾਂ ਵਾਲੀਆਂ।
ਹਾਂ ਲਓ ਵੀ ਕਰੋ ਚੈੱਕ, ਠੀਕ ਆ।
ਵੇਖ
ਇਹ ਗੱਭਣ ਵੈੜ ਆ, ਠੀਕ ਆ ਜੀ, ਲੈ ਜੂਗੀ ਦੋ ਲੈ ਜੇ ਤਿੰਨ ਲੈ ਜੇ।
ਥਾਂ ਥੂਣ ਬੜਾ ਅਜੇ ਸ਼ਾਇਦ ਆਉਂਦੇ ਅਜੇ।
ਹਾਂ ਵੀ ਬੋਲਾ ਬੂਲਾ ਨਹੀਂ ਭੰਨਿਆ ਜੇ।
ਹਾਂ ਨਹੀਂ ਨਹੀਂ ਅਜੇ ਨਹੀਂ, ਕੱਲ ਅਸੀਂ ਤਿੱਪੀ ਸੀ ਉੱਥੇ ਸ਼ਾਇਦ ਹੀ ਆਇਆ।
ਹਾਂ ਹਾਂ ਲਓ ਜੀ, ਠੀਕ ਹੈ।
ਹੁਣ ਵੇਖੋ ਇਹ ਇਹਦੇ ਹਾਂ ਕੋਈ ਮੰਨ ਲਾ ਇੱਕੋ ਜਿਹਾ ਨੀਰਾ ਵੀ ਇੱਕੋ ਜਿਹਾ, ਤੇ ਇਹ ਨੀ ਕਿਸੇ ਚ ਬੋਲਾ ਆਇਆ ਹੋਊ, ਉੱਥੇ ਇੱਕੋ ਜਿਹਾ ਨੀਰਾ ਆਇਆ ਸੰਧੂ ਸਾਹਿਬ ਵੇਖੋ।
ਸੋ ਟਿੱਪਣ ਦੋਸਤੋ ਸ਼ਹਿਰ ਹੀ ਆਉਂਦਾ ਜੇ, ਕੋਈ ਲੈ ਕੇ ਜਾ ਸਕਦੀ ਹੈ ਕਰਮਾਂ ਵਾਲੀ, ਦੋ ਲੈ ਜੇ, ਚਾਰ ਲੈ ਜੇ, ਤਿੰਨ ਦਿਨ ਲੈ ਜੇ। ਹਾਂ ਹੂੰ ਠੀਕ ਹੈ ਜੀ। ਆ ਕਰੋ ਫੇਸ ਕੁਆਲਿਟੀ ਮੂੰਹ ਮੱਥੇ ਦੀ।
ਹਾਂ ਵੇਖ ਭਲਾ ਜਵਾਨ ਹੋ ਗਈ ਤੇ ਨਹੀਂ, ਉਹ ਤੇ ਛਿੱਗੀ ਜਾਂਦੇ।
ਵੇਖਿਆ ਨਹੀਂ ਜਾਂਦਾ ਫੜ ਕੇ
ਆ ਖਲੋ ਜਾ ਕਰਮਾਂ ਵਾਲੀ।
ਮੱਤੇ ਭੈਣ ਭਰਾਵਾਂ ਦੇ ਕੀ ਲੱਗੀ ਮੈਨੂੰ
ਨਹੀਂ ਮਾੜੇ ਜਿਹੇ ਰਹਿੰਦੇ, ਉਹ ਤਾਂ ਬਰਾਬਰ ਕਰ ਗਈ।
ਹਾਂ ਹਾਂ ਠੀਕ ਆ।
ਹਾਂ ਜਵਾਨ ਦੇ, ਹਾਂ ਦੁੱਧ ਦੰਦ
ਲਓ ਜੀ, ਬਾਕੀ ਥਣ ਬਹੁਤ ਵਧੀਆ, ਠੀਕ ਆ।
ਬਹੁਤ ਮੁੱਠੀ ਵਾਲਾ ਥਾਣਾ ਸੰਧੂ ਸਾਹਿਬ।
ਸੋ ਲਾਇਆ ਲੋਇਆ ਦੋਸਤੋ ਕਾਫੀ ਪਿਆ, ਬਾਕੀ ਤਿਆਰੀਆਂ ਦੇ ਵਿੱਚ ਤੁਰੀ ਆਉਂਦੀ ਆ, ਕੋਈ ਦੋ ਦਿਨਾਂ ਦਿਨਾਂ ਦੇ ਵਿੱਚ, ਦੋ ਤਿੰਨ ਦਿਨਾਂ ਦੇ ਵਿੱਚ ਚੰਗੀ ਬਣ ਜੂਗੀ।
ਇਹ ਨੀ ਮੰਨ ਲਾ ਹਾਂ ਹਾਂ ਅਜੇ ਸੰਧੂ ਸਾਹਿਬ ਆਈ ਵੀ ਹੁਣ, ਮੰਨ ਲਾ ਇਹ ਨੀ ਕੋਈ ਲੱਤ ਛਾੜ ਵਾਲਾ ਨੀ ਕੰਮ ਹੈਗਾ।
ਹਾਂ ਹਾਂ ਹਾਂ
ਹਾਂ ਇਧਰ ਰੱਖੋ, ਜਿੱਦਾਂ ਮਰਜੀ ਇਹਦੇ ਕਰਮਾਲੀ ਦੇ ਥੱਲੇ ਉਦਾਂ ਹੀ ਭਾਵੇਂ ਬੈਠੇ ਰਹੋ।
ਹਾਂ ਬਾਕੀ ਰੰਗ ਪ੍ਰਿੰਟ ਹੀ ਵੇਖਦਾ, ਫੈਸ਼ਨ ਫੂਸ਼ਨ ਵਸੀ ਦਾ ਚੰਗਾ।
ਹਾਂਜੀ ਹਾਂ ਵਸ਼ੀ ਚੰਗਾ।
ਹਾਂ
ਅਜੇ ਤੇ ਸੰਧੂ ਸਾਹਿਬ ਰੱਜ ਗਈ ਨਾ ਜਦੋਂ ਆ ਢੋਲ ਵਰਗੀ ਹੋ ਜਾਣਾ।
ਹਾਂ ਬਿਲਕੁਲ, ਤੇ ਚਾਰੂ ਚੂਰੂ ਚੰਗੀ ਆ।
ਅਜੇ ਤੁਹਾਡੇ ਗਾੜੀ ਗਾੜੀ ਹਾਂ ਥੋੜਾ ਜਿਹਾ
ਲਓ ਵੀ ਦੂਜਾ ਸੂਬਾ ਇਹ ਵਾਰ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ, ਦੂਜਾ ਸੂਬਾ।
ਢਿੱਲਾਂ ਢੁੱਲਾਂ ਬੜੀਆਂ ਅਜੇ ਤੁਰਨੋਂ ਆਤਰ ਹੋ ਜੂਗੀ
ਹੂੰ ਸੋ ਵੈੜ ਤੁਸੀਂ ਦੇਖ ਲਓ, ਠੀਕ ਆ ਜੀ। ਦੂਜਾ ਸੂਬਾ ਥੱਲੇ ਚੰਗੀ ਖੋਲਣ ਡਈ ਆ, ਸੋ ਦੋ ਚੌਂ ਦਿਨਾਂ ਦੇ ਵਿੱਚ ਹੋਰ ਵੀ ਉਮੀਦ ਹੈਗੀ ਆ ਵੀ ਚੰਗੀ ਬਣ ਜੂਗੀ ਥੱਲੇ।
ਪੂਰੀ ਪੂਰੀ ਸੰਧੂ ਸਾਹਿਬ। ਇਹ ਵਿਖਾ ਦਈਏ ਟਿੱਪ ਕੇ ਹਨਾ।
ਹਾਂ ਕੋਈ ਗੱਲ ਨੀ ਵੀਰੇ, ਕਰਾ ਦਿਓ ਜੇ ਤਸੱਲੀ।
ਹਾਂ ਕਿਸੇ ਨਾ ਵੀਰ ਭਰਾ ਨਾ ਆਨਲਾਈਨ ਮੰਗਾ ਲੈਂਦਾ।
ਹਾਂਜੀ ਹਾਂਜੀ
ਆ ਫੜੀ
ਖਾ ਕੇ ਡੰਡਾ ਉੱਪਰ ਰੱਖ ਦੋ, ਡੰਡਾ ਉੱਪਰ।
ਵਾਹਿਗੁਰੂ, ਇਧਰ ਦੇਖੋ, ਖਲੋ ਜਾ, ਇਧਰ ਵੇਖੋ ਇਦਾਂ ਹੀ ਆ ਮਗਰਲੇ ਚ ਐ। ਫਿਰ ਤਿੱਪਣ ਤੁੱਪਣ ਬੜੀ ਵਧੀਆ ਸੰਧੂ ਸਾਹਿਬ,
ਹੂੰ ਹੂੰ
ਇੱਕੋ ਜਿਹਾ ਆਊ ਚੌਹਾਂ ਚੋਂ।
ਠੀਕ ਹੈ ਜੀ, ਠੀਕ ਹੈ,
ਹਾਂ ਇਧਰ ਇੱਕ ਇੱਕ ਹੋਰ ਹੈਗਾ ਜੇ ਪਰਲਾ।
ਠੀਕ ਹੈ ਜੀ।
ਹਾਂ
ਲਓ ਜੀ, ਇੱਕੋ ਜਿਹਾ ਦੋਸਤੋ ਸ਼ਹਿਦ ਆ, ਠੀਕ ਹੈ ਜੀ, ਇੱਕੋ ਜਿਹਾ ਤਿੱਪਣ ਸ਼ਹਿਦ ਆਉਂਦਾ ਤੇ ਲੈ ਜੂਗੀ ਦਿਨ ਜੀ, ਆਰਾਮ ਨਾਲ ਲੈ ਜੂਗੀ ਜੇ ਦੋ ਚਾਰ ਦਿਨ ਤਾਂ, ਠੀਕ ਹੈ ਜੀ।
ਹਾਂ ਹਾਂ ਅਜੇ ਮੰਨ ਲਓ ਅਜੇ ਦਿਨ ਕੱਢ ਜੂਗੀ। ਹਾਂਜੀ ਹਾਂਜੀ ਲੈ ਜਾਣੇ।
ਕਿਤੇ ਨਹੀਂ ਗਏ ਕਿ।
ਹਾਂਜੀ
ਤੇ ਇਹ ਦੱਸ ਗੱਭਣ ਕਿੰਨੇ ਦੀ ਦੇ ਰਿਹਾ ਵੀਰ ਅੱਜ?
ਮੁੱਲ ਤੇ ਸੰਧੂ ਸਾਹਿਬ ਮੈਂ ਪਝੱਤਰ ਹੀ ਕਰ ਲੱਗੇ ਹੈ, ਤੇ ਕਰ ਦਾਂਗੇ ਸੱਤਰ ਚ ਮਾਨਤਾਨ
ਆ ਸੱਤਰ ਚੋਂ ਕਿੰਨਾ ਕੁ ਹੋ ਜਾਊਗਾ ਮੌਕੇ ਤੇ ਹੁਣ?
ਹਿਸਾਬ ਨਾਲ।
ਇਹ ਪੈਂਹਠ ਹਜ਼ਾਰ ਦੀ ਪਹੁੰਚ ਕਰ ਦਾਂਗੇ ਸੰਧੂ ਸਾਹਿਬ,
ਲੈ
ਪੈਂਹਠ ਹਜ਼ਾਰ ਦੇ।
ਬਿਲਕੁਲ ਪਾਸ।
ਠੀਕ ਆ।
ਹੁਣ ਵਛੀ ਇੰਨੇ ਦੀ ਸੰਧੂ ਸਾਹਿਬ ਮਹਿੰਗੀ ਨਹੀਂ ਕੋਈ ਹੈ।
ਹਾਂ ਨਹੀਂ ਵਿਕਣੀ ਚਾਹੀਦੀ ਹੈ, ਬੱਚੀ ਚੰਗੀ ਆ।
ਆਹ ਆ ਭਾ ਬਿਲਕੁਲ ਜਾਇਜ਼।
ਹਾਂ, ਲਓ ਵੀ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਆ, ਪਹੁੰਚ ਵੀ ਤਕਰੀਬਨ ਕੋਈ ਦੋ ਹਜ਼ਾਰ ਪੰਜੀ ਸੌ ਤਿੰਨ ਹਜ਼ਾਰ ਰੁਪਇਆ ਖਿੱਚ ਕੇ ਲੈ ਜਾਂਦੀ ਆ।
ਹਾਂਜੀ ਹਾਂ, ਲੈ ਜਾਂਦੀ ਲੈ ਜਾਂਦੀ ਸੰਧੂ ਸਾਹਿਬ।
ਠੀਕ ਆ ਜੀ। ਤੇ
ਅੱਗੇ ਮੱਝ ਲੈਣਾ ਹੈ ਸੰਧੂ ਸਾਹਿਬ, ਤਿੰਨ ਹਜ਼ਾਰ ਰੁਪਏ ਦਿੱਤਾ ਨਾ।
ਅੱਛਾ,
ਹਾਂ, ਉਹ ਆਂਦੇ ਮਾਨਤਾਨ, ਮੈਂ ਕਿਹਾ ਚੱਲ ਕੋਈ ਨਹੀਂ, ਲੈ ਜਾਓ ਤਿੰਨ ਹਜ਼ਾਰ।
ਹੂੰ ਹੂੰ
ਤਿੰਨ ਹਜ਼ਾਰ ਪਹੁੰਚ ਪੈ ਜਾਂਦੀ ਸੰਧੂ ਸਾਹਿਬ।
ਪੈਂਦੀ ਹੈ ਵੀਰ, ਸੌ ਕਿਲੋਮੀਟਰ ਦੀ ਪੈ ਹੀ ਜਾਂਦੀ ਹੈ, ਕੋਈ ਅਠਾਈ ਸਤਾਈ ਸੌ ਤਿੰਨ ਹਜ਼ਾਰ ਹੀ ਪੈ ਗਈ,
ਹਾਂਜੀ ਹਾਂਜੀ ਹਾਂਜੀ, ਕਿਉਂ ਨਾ ਮਹਿੰਗਾਈ ਆ ਸੰਧੂ ਸਾਹਿਬ, ਤੇਲ ਖਰਚੇ ਵੀ ਗੱਡੀਆਂ ਦੇ, ਤੁਹਾਨੂੰ ਪਤਾ ਜਿੰਨੇ ਜਾਣਾ ਸਾਰੀ ਦਿਹਾੜੀ ਲੰਘ ਜਾਣੀ।
ਲੰਘ ਜਾਂਦੀ ਵੀਰ।
ਹਾਂਜੀ।
ਲਓ ਵੀ ਇਹ ਦੋਸਤੋ ਮਿਲ ਜੂਗੀ ਪੈਂਹਠ ਹਜ਼ਾਰ ਦੇ ਵਿੱਚ ਤੁਹਾਨੂੰ ਸੌ ਕਿਲੋਮੀਟਰ ਤੱਕ ਦੇ ਘੇਰੇ ਵਿੱਚ ਜਿਹੜੀ ਪਹੁੰਚ ਹੈਗੀ ਆ।
ਹੂੰ ਇਹ ਨਹੀਂ ਮੰਨ ਲਾ ਕੋਈ ਲੱਤ ਛੜਾ ਅਕਲ ਨਹੀਂ ਕੋਈ ਵੀ।
ਹਾਂ, ਬਾਕੀ ਲੱਤ ਛੜ ਵਾਲੀ ਨੀ ਗੀ, ਇੱਕੋ ਜਿਹਾ ਨਿਆਰਾ, ਠੀਕ ਆ ਜੀ।
ਹਾਂ, ਜਿੱਦਾਂ ਮਰ ਹਾਂ
ਚਾਰੇ ਥਣਾਂ ਦਾ ਤੁਹਾਨੂੰ ਟਿੱਪ ਕੇ ਦਿਖਾਤਾ, ਇੱਕੋ ਜਿਹਾ ਸ਼ਹਿਦ ਆ।
ਹਾਂ, ਇਹਦੇ ਸੰਧੂ ਸਾਹਿਬ ਅਜੇ ਆ ਭੁੱਖੀ ਆ, ਮੰਨ ਲਾ ਪੱਠੇ ਪੁੱਠੇ ਖਾ ਕੇ ਦੂਣੀ ਹੋ ਜਾਣੀਆਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਚਾਰੂ ਨਾਲੇ ਵਾਰ ਮੂੰਹ ਨੂੰ ਚੱਕਣ ਦੀ ਖੁਰਲੀ ਚੋਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਹਾਂ ਜੈਸੇ ਇਧਰ ਆਪਣੇ ਕੋਲ ਆਹ ਬੱਚੀ ਜਿਹੜੀ ਸੂਈ ਇੱਕ ਵੀਰ, ਇਹ ਤਾਂ ਕੀ ਵੇਰਵਾ
ਹਾਂਜੀ। ਇਹਦੇ ਥੱਲੇ ਵੀਹ ਤੋਂ ਬਾਹਰ ਚੱਲਣ ਦਾ ਹੀ ਐ ਸੰਧੂ, ਵੀਹ ਵੀਹ ਕਰਕੇ ਦਵਾਂਗੇ ਆਪਾਂ।
ਵੀ ਵੀਹ ਲੀਟਰ ਤੋਂ ਬਾਹਰ ਹੀ ਆ, ਪਹਿਲਾ ਸੂਆ
ਆ ਵੀਹ ਕਰਕੇ ਦਵਾਂ। ਹਾਂ ਹਾਂ, ਪਹਿਲਾ ਸੂਆ, ਉਹ ਬੱਚਾ ਜੇ ਮਗਰ ਨਾੜੂ ਤੇ, ਨਾੜੂ ਤੇ ਬੱਚਾ ਜੇ।
ਮਗਰ ਬੱਚਾ ਆ ਗਿਆ। ਠੀਕ, ਕਿੰਨੇ ਕਿੰਨੇ ਦੋ ਚਾਰ ਦਿਨ ਦੇ ਵਿੱਚ ਵਿੱਚ ਹਾਂ ਛੇ ਸੱਤਾਂ ਦਿਨਾਂ ਦੀ ਆ।
ਨਹੀਂ ਨਹੀਂ, ਹਫਤਾ ਹੋ ਗਿਆ ਸੰਧੂ ਸਾਹਿਬ, ਮੈਂ ਗਲਤ ਗੱਲ ਨਹੀਂ ਕਰ।
ਲਓ ਜੀ, ਠੀਕ ਆ ਜੀ, ਨਾੜੂ ਹਜੇ ਵੀ ਨਹੀਂ ਲੱਥਾ, ਠੀਕ ਹੈ।
ਹਾਂ, ਕਿਸੇ ਵੇਲੇ ਨਾ ਨਾੜੂ ਨਹੀਂ ਲੈਂਦਾ।
ਕਈ ਵਾਰ ਕੋਈ ਦਸ ਦਸ ਦਿਨ ਨਹੀਂ ਲੱਥਦਾ ਫਿਰ, ਸੁੱਕਾ ਨਾੜੂ ਨਾਲ ਆ ਬੱਚੇ ਦੇ।
ਹਾਂ, ਆਪਾਂ ਮੈਂ ਗਲਤ ਕਰਕੇ ਆਪਾਂ ਆਖੀਏ ਕੱਲ ਪਰਸੋਂ ਦੀ ਸੂਈ ਹੈ, ਗਲਤ ਗੱਲ ਨਹੀਂ ਕਰਨਾ।
ਠੀਕ ਆ, ਲਓ ਵੀ ਠੀਕ ਆ ਜੀ, ਪਹਿਲਾ ਸੂਆ ਪਲੂਣ ਬੱਚੀ ਆ, ਠੀਕ ਆ ਜੀ, ਤੇ ਵੀਹ ਤੋਂ ਬਾਹਰ ਬਾਹਰ ਇਹ ਚੱਲਣ ਡਈ ਆ।
ਹਾਂ, ਹਫਤੇ ਦੀ ਵੈੜ ਸੂਈ ਹੈ।
ਹੁਣ ਸਮਾਂ ਤੁਸੀਂ ਨੋਟ ਕਰ ਲਓ ਕਿ ਡੇਢ ਦੋ ਡੇਢ ਦੋ ਵਜੇ ਦਾ ਸਮਾਂ, ਠੀਕ ਆ, ਤਕਰੀਬਨ ਕੋਈ ਇੱਕ ਡੇਢ ਇੱਕ ਡੇਢ ਵਜੇ ਦਾ ਸਮਾਂ ਹੈ।
ਵੀਹ ਕਰ ਆਹ ਲਿਆਓ। ਆਹ
ਤੇ ਵੀਹ ਕਿਲੋ ਇਸ ਵਕਤ ਇਸ ਵੱਛੀ ਥੱਲੇ ਦੁੱਧ ਆ, ਪਲੂਣ ਪਹਿਲਾ ਸੂਆ ਵੱਛੀ ਹੈ। ਬਾਕੀ ਵੱਛੀ ਦਾ ਰੰਗ ਪ੍ਰਿੰਟ ਫੈਸ਼ਨ ਤੁਸੀਂ ਚੈੱਕ ਕਰ ਸਕਦੇ ਜੇ, ਬੋਦੀ ਵਾਲੀ ਵੱਛੀ ਆ, ਕੱਦ ਵੱਡਾ ਆ, ਕਰੋ ਚੈੱਕ ਜੀ।
ਸਾਢੇ ਪੰਜ ਵਜੇ ਦੀ ਸੰਧੂ ਸਾਹਿਬ ਚਵਾਈ ਆ, ਕੱਖ ਲੋ ਜਾ।
ਹਾਂਜੀ
ਸਾਢੇ ਪੰਜ ਵਜੇ ਚਵਾਈ ਆ, ਥਣ ਥੁਣ ਬੜਾ ਸੋਹਣਾ ਵੇਖੋ,
ਠੀਕ ਆ ਜੀ।
ਗਾੜ ਨਾ ਗਾੜ, ਪਛਾੜ ਨਾ ਪਛਾੜ, ਭਾਵੇਂ ਦੋ ਜਣੇ ਬਈ ਕੇ ਉਧਰ ਉਧਰ ਹੀ ਚੋਲ ਤਾਂ ਵੀ ਬਰਾਬਰ ਹੀ ਆਊ ਸੰਧੂ ਸਾਹਿਬ।
ਹਾਂ, ਪਿੱਛੋਂ ਬਾਅਦ ਚੋਈ ਚਵਾਈ ਫਿਰ ਥੋੜੀ ਜੀ ਲੇਟ ਸੀਗੀ ਕਿਵੇਂ?
ਹਾਂਜੀ, ਮੰਨ ਲਓ ਵਿਖਾਵਾ ਇੰਨੇ ਨਿੱਗਰ ਹੀ ਕਰਨਾ ਸੰਧੂ ਸਾਹਿਬ, ਇਹ ਨਹੀਂ ਮੰਨ ਲਾ ਕੋਈ ਇੱਧਰ ਮਾ।
ਹਾਂ, ਆ ਕੰਪੈਕਟ ਆਰਡਰ ਆ, ਕੋਈ ਢਲਕਵਾ ਆਪਾਂ ਕਹਿ ਦਈਏ ਨਾ ਵੀ ਕੋਈ ਝੋਲੀ ਛੱਡਾ ਨੀਗਾ।
ਹਾਂ, ਫਗਾ ਆਰਡਰ ਆ। ਹਾਂ ਹਾਂ,
ਠੀਕ ਆ, ਲਓ ਵੀ ਕੰਪੈਕਟ ਆਰਡਰ ਦੇ ਵਿੱਚ ਆ, ਠੀਕ ਆ ਜੀ। ਇਹਨੇ ਸ਼ਾਮ ਨੂੰ ਕਰਮ ਵਾਲੀ ਪੰਜ ਛੇ ਵਜੇ ਬੰਨਾ ਬਹੁਤ ਜ਼ਿਆਦਾ, ਠੀਕ ਆ ਜੀ।
ਜਿੰਨਾ ਦੁੱਧ ਆਪਾਂ ਦੱਸਿਆ ਵੀਹ ਕਿਲੋ ਸੰਧੂ ਸਾਹਿਬ ਦੁੱਧ ਹੋਊ, ਕੋਈ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂ, ਭਾਵੇਂ ਆਦਾ ਕੋਈ।
ਲਓ ਦੋਸਤੋ, ਦੁੱਧ ਦਾ ਕੋਈ ਝੂਠ ਨਹੀਂਗਾ, ਜਿਹੜਾ ਪੰਜ ਕਿਲੋ ਕਿਹਾ ਗਿਆ ਉਹ ਪੰਜ ਹੀ ਨਿਕਲੂਗਾ, ਜਿਹਦੇ ਥੱਲੇ ਸੱਤ ਕਿਲੋ ਕਿਹਾ ਗਿਆ, ਠੀਕ ਆ ਜੀ।
ਹਾਂਜੀ ਹਾਂ, ਇਧਰ ਇਹ ਨਹੀਂ ਮੰਨ ਲਾ ਕੋਈ,
ਇਹ ਹੁਣ ਵੀਹ ਕਿਲੋ ਤੇ ਚੱਲਣ ਡਈ ਆ। ਤੇ ਬਾਕੀ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਵਿਖਾ ਦਿੰਦੇ ਆ, ਆਹ ਕਰ ਲਓ ਚੈੱਕ।
ਇਹ ਨਹੀਂ ਮੰਨ ਲਾ ਮੁੱਠੀ ਵਾਲਾ ਥਣ ਆ, ਇਹ ਨਹੀਂ ਮੰਨ ਲਾ ਕੋਈ ਹੋਊਗਾ ਫੂਲ ਛਟਾ ਨਾ ਹੋਊ।
ਹੂੰ
ਇਧਰ
ਲਓ ਜੀ, ਠੀਕ ਆ ਜੀ।
ਇਹਨੇ ਪਸਮ
ਹਾਂ
ਇਧਰ ਇੱਕ ਇਧਰ ਪੂਰ ਛਟਾ ਨਾ ਹੋਊ।
ਹੂੰ ਹੂੰ ਲਓ ਵੀ ਵੀਹ ਕਿਲੋ ਦੋਸਤੋ ਬੱਚੀ ਥੱਲੇ ਦੁੱਧ ਹੁਣ ਹਾਜ਼ਰ ਆ, ਠੀਕ ਆ ਜੀ।
ਹਾਂਜੀ,
ਛੇ ਸੱਤਾਂ ਦਿਨਾਂ ਦੀ ਸੂਈ ਆ ਬੱਚੀ
ਕੱਦ ਕਾਠ ਵੀ ਚੰਗਾ, ਉਹ ਥੋੜੀ ਸੰਧੂ ਸਾਹਿਬ ਉੱਤੋਂ ਫਿੱਕੀ ਆ ਕਰਮਾਂ ਵਾਲੀ, ਉਹ ਰਾਜੀ ਹੁੰਦੀ ਤੇ ਦੁਨੀਆ ਆਪਣੀ ਵੇਖ ਲਓ ਕੱਦ ਕਿੱਡਾ ਵੱਡਾ।
ਆ। ਹਾਂ ਨਹੀਂ, ਕੱਦ ਕੁੱਦ ਦੀ ਬੜੀ ਵੱਡੀ ਆ। ਲਓ ਵੀ ਇਹ ਦੋਸਤੋ ਅੱਜ ਮਾਲ ਆ, ਠੀਕ ਆ ਜੀ।
ਹਾਂਜੀ, ਇਹ ਨਹੀਂ ਮੰਨ ਲਾ
ਤੇ ਇਹ ਦਸ ਦਿਨ ਕਿੰਨੇ ਦੀ ਆਪਾਂ? ਹਾਂ ਨਾ
ਮੁੱਲ ਕਰਨ ਨੂੰ ਭਾਵੇਂ ਅੱਸੀ ਕਰ ਲਈਏ, ਪਝੱਤਰ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਪਝੱਤਰ ਦੀ ਦੇ ਦਿਓ ਮਹਾਰਾਜ, ਪਰ ਲੈਸ ਕਰਕੇ ਦੇ ਦਈਏ ਵਿੱਚੋਂ
ਹੈ
ਦੇ ਦੀ ਬਾਹਠ ਹਜ਼ਾਰ ਚ ਪਹੁੰਚ ਕਰਦਾ
ਜਰਾ।
ਉਹ ਨਹੀਂ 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 ਭਰਾ, ਨਹੀਂ ਨਹੀਂ, ਉਹ ਉਹ ਨਹੀਂ, ਉਹ ਨਹੀਂ, ਉਹ ਨਹੀਂ ਮੰਨਿਆ ਕਰ, ਉਹ ਜ਼ਿਆਦਾ ਹੈ।
ਹੁਣ ਛੋੜ ਭਰਾ, ਬਾਹਠ ਹਜ਼ਾਰ ਚ ਪਹੁੰਚ ਕਰਦਾ, ਕਿਹੜਾ ਮਾਰੀ ਜਾਣਾ ਤੇ ਠੀਕ ਹੈ, ਠੀਕ ਹੈ, ਮੰਨ ਲਾ ਗੱਲ, ਜਾਣਦੇ ਹੁਣ ਉਹ ਨਹੀਂ, ਉਹ ਕੋਈ ਨਹੀਂ, ਦੋਵੇਂ ਭੈਣਾਂ ਇੱਕੋ ਜਿਹੀਆਂ ਹੋ ਗਿਆ ਕੰਮ ਹੁਣ, ਜਾਣਦੇ ਹੋ ਸੰਧੂ ਸਾਹਿਬ।
ਆ ਨਹੀਂ ਜ਼ਿਆਦਾ ਆ, ਨਹੀਂ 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 ਪੈਂਹਠ ਕਰ, ਪਰ ਨਹੀਂ
ਠੀਕ ਹੈ, ਪਹੁੰਚ ਕਰਦਾ
ਬਾਹਠ ਹਜ਼ਾਰ ਦੀ।
ਨਹੀਂ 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 ਮੰਨਿਆ ਕਰ।
ਬਾਅਦ ਚ ਪਹੁੰਚ, ਬਾਅਦ ਚ ਬਾਅਦ ਮੰਨ ਜਾ ਤੂੰ ਹੀ, ਮੰਨ ਜਾ ਤੂੰ ਹੀ, ਤੂੰ ਹੀ ਮੰਨ ਜਾਣਾ।
ਅਰੇ ਪੈਂਹਠ ਨਹੀਂ ਕਰ ਗੁਰੂਆ, ਵੀਹ ਕਿਲੋ ਵਾਲੀ ਕਿੰਨੇ ਵੱਛੀ ਦੇਣੀ ਆ?
ਲਓ ਵੀ ਵੀਹ ਕਿਲੋ,
ਇਹ ਆਪਾਂ ਕਰਾ
ਪੈ
ਵੀਹ ਕਿਲੋ ਵੱਛੀ ਦਾ ਦੁੱਧ ਆ, ਬਾਹਠ ਹਜ਼ਾਰ ਦੀ। ਇਹ ਗੱਲ ਕਿੱਧਰ ਨੂੰ ਚਲੀ ਗਈ? ਚਲੋ ਬਾਕੀ ਜੋ ਛੋਟ ਕਰਤੀ ਪ੍ਰਤਾਪ ਨੇ ਫਿਰ ਹੁਣ।
ਵੀਰ ਜੀ, ਉਹ ਦੋ ਜੋੜੀ
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਇਹ ਦੋਸਤੋ ਵੱਛੀ ਸੀ, ਠੀਕ ਹੈ ਜੀ, ਬਾਹਠ ਹਜ਼ਾਰ ਦੀ। ਬਾਕੀ ਵੱਛੀ ਚੰਗੀ ਹੈ, ਸ਼ਾਮ ਨੂੰ ਕਰਮ ਵਾਲੀ ਨੇ ਚਵਾਈ ਤੱਕ ਜਾਂਦੇ ਜਾਂਦੇ ਕਾਫੀ ਬਣ ਬੁਣ ਜਾਣਾ।
ਸੰਧੂ ਸਾਹਿਬ ਜਿੱਦਾਂ ਮਰਜ਼ੀ ਕੋਈ ਚੋਵੇ, ਭਾਵੇਂ ਤਿੰਨ ਟਾਈਮ ਚੋਵੇ ਜੀ।
ਠੀਕ
ਐ ਤਸੱਲੀਆਂ ਕਰਨ ਜੀ।
ਹਾਂ ਹਾਂਜੀ
ਠੀਕ ਆ, ਠੀਕ ਆ, ਠੀਕ ਆ। ਲਓ ਵੀ ਦੋਸਤੋ ਇੱਧਰ ਇੱਧਰ ਦੁਧਾਰੂ ਪਸ਼ੂ ਸੀ, ਵੱਡੇ ਪਸ਼ੂ, ਠੀਕ ਹੈ ਜੀ। ਇੱਧਰ ਦੋ ਬੱਕਰੇ ਵਿਕਾਊ ਆ, ਠੀਕ ਹੈ ਜੀ, ਇੱਕ ਬੱਕਰੀ ਤੇ ਇੱਕ ਬੱਕਰਾ।
ਹਾਂ ਇਧਰ ਹਾਂ
ਆਹ ਕਰੋ ਚੈੱਕ, ਠੀਕ ਹੈ ਜੀ। ਇਹ ਜੋੜੀ ਵਿਕਾਊ ਆ। ਤੇ ਆਹ ਜਸ ਵੀਰੇ, ਇਹਦੀ ਉਮਰ ਕਿੰਨੀ ਕੁ?
ਇਹ ਗਿਆਰਾਂ ਮਹੀਨੇ, ਇਹ ਨਹੀਂ ਗਿਆਰਾਂ ਤੋਂ ਵੱਧ ਹੀ ਹੋ ਗਿਆ ਸੰਧੂ ਸਾਹਿਬ, ਸਾਢੇ ਕੁ ਗਿਆਰਾਂ ਸਾਲ ਦਾ ਨਹੀਂ ਹੋਇਆ ਜੇ, ਖੀਰਾ ਹੈ, ਖੀਰਾ ਹੀ ਆ ਜੇ।
ਅੱਛਾ ਅੱਛਾ। ਲਓ ਵੀ ਠੀਕ ਹੈ ਜੀ, ਸਾਲ ਦੀ ਉਮਰ ਹਜੇ ਹੋਈ ਨੀ ਗੀ ਤੇ ਦੰਦੀ ਖੀਰਾ, ਠੀਕ ਹੈ ਜੀ।
ਹਾਂ ਇਧਰ ਰੱਖੋ ਅੱਖ ਹੋਇਆ।
ਆਹ ਜਿੱਡਾ ਪਲਿਆ ਪਲੀਤਾ ਇਹਨੇ ਕਰੇ ਵਿਖਾ ਦੇਣੇ।
ਇੱਕ ਇੱਕ ਸੁੱਟਿਆ ਜੇ, ਇੱਕ ਸੁੱਟਿਆ ਜੇ।
ਇੱਕ ਇਹ ਸੁੱਟਿਆ ਕਾਵੇ। ਹਾਂ ਹਾਂ,
ਹਾਂ ਉਦਣ ਵੇਖਿਆ, ਉਦਣ ਨਹੀਂ ਸੁੱਟਿਆ, ਹੁਣ ਸੁੱਟਿਆ ਕਰੋ
ਇਹਦਾ ਮੱਝਾਂ ਗਾਵਾਂ ਨਾਲੋਂ ਵੀ ਜ਼ੋਰ ਬਣ ਜਾਂਦਾ ਹੈ। ਆਹੋ ਹੈਂ।
ਪੂਰਾ। ਹਾਂ
ਲਓ ਜੀ ਬੱਕਰਾ ਕਰੋ ਚੈੱਕ, ਬੜਾ ਪਲਿਆ ਪਲੀਤਾ, ਠੀਕ ਹੈ ਜੀ, ਫੁੱਲ ਸੰਭਿਆ। ਤੇ ਆਹ ਵੇਖੋ ਜੀ, ਠੀਕ ਹੈ ਜੀ, ਨਿੱਕੇ ਨਿੱਕੇ ਸਿੰਗ ਪਿੱਛੇ ਨੂੰ ਵੇਖੋ ਤੁਸੀਂ, ਤੇ ਲੰਮੇ ਕੰਨ ਨੇ, ਪੂਰਾ ਵਜਨ ਵੇਟ ਬਹੁਤ ਜ਼ਿਆਦਾ, ਠੀਕ ਹੈ ਜੀ, ਵਜਨ ਵੇਟ ਬਹੁਤ ਆ, ਵੱਡਾ ਕੱਦ ਕੁੱਦ ਆ।
ਹਾਂ ਵੇ ਬੀਟਲ ਚ ਜੋ। ਹਾਂ ਹੂੰ ਪੰਜਾਹ ਤੋਂ ਪਲੱਸ ਹੋਊ ਸੰਧੂ ਸਾਹਿਬ।
ਅੱਛਾ ਜੀ, ਵੇਟ ਪੰਜਾਹ ਤੋਂ ਪਲੱਸ ਹੋਊਗਾ, ਠੀਕ ਆ।
ਹੂੰ ਹੂੰ ਹੋਣਾ ਸੰਧੂ ਸਾਹਿਬ, ਵੇਖੋ ਪੈਰ ਕੱਢੇ ਆ, ਐਡੇ ਤਾਂ ਕੱਟੀ ਦੇ ਨਹੀਂ ਜਿੱਡੇ ਇਹਦੇ।
ਹੈ ਚੰਗੇ। ਇਹ ਕਿੰਨੇ ਦਾ ਜੱਸ ਦੇਣ ਡਿਆ ਫਿਰ?
ਦੇ ਦਈਏ ਪਚਵੰਜਾ ਦਾ ਹੁਣ।
ਉਹਨੇ ਲੱਖ ਮੰਗ ਥੋੜਾ, ਦੋ ਲੱਖ ਮੰਗ
ਇਹ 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 ਮੈਨੂੰ ਇਹ ਦੋ ਮਹੀਨੇ ਬਾਅਦ ਪੰਜਾਹ ਹਜ਼ਾਰ ਰੁਪਇਆ ਵਧੀ ਜਾਂਦਾ।
ਭਰਾਵਾ ਜ਼ਿਆਦਾ ਮੰਗਦੇ ਹੀ
ਆਹ ਵਧੀਆ ਵਧੀਆ ਜਾਂਦਾ ਵਾ,
ਆਹੋ ਹੈ,
ਫੇਰ ਇਹ ਤਾਂ ਵਧਣਾ ਹੀ ਆ।
ਇਹ ਤਵੀ ਅੱਗੋਂ ਵਧੀ ਜਾਂਦਾ।
ਦੋ ਮਹੀਨੇ ਪਹਿਲਾਂ ਪੰਜਾਹ ਕੀਤਾ, ਹੁਣ ਲੱਖ ਦੇ ਨੇੜੇ ਚਲਾ ਗਿਆ ਕੰਮ
ਨਹੀਂ ਮੈਂ ਤਾਂ ਪਚਵੰਜਾ ਕੀਤਾ,
ਦਸ ਕਿੰਨਾ?
ਹੈ।
ਪਚਵੰਜਾ।
ਪੈਂਤੀ ਹਜ਼ਾਰ ਦਾ ਹੁਣ ਹੋ ਗਿਆ। ਹੋਰ ਕਿੰਨਾ ਰਿਹਾ ਲੱਖ ਦਾ? ਇਹ ਪੈਂਤੀ ਹਜ਼ਾਰ ਲੱਗਿਆ ਕੋਈ ਨਹੀਂ ਨਸ਼ਾ ਤੇ ਕਰਦੇ।
ਪੈਂਤੀ ਹਜ਼ਾਰ ਦਾ ਆਹ ਬੱਕਰੀ ਆ ਗਿਆ, ਇਹ ਹੋ ਗਿਆ,
ਇੱਧਰ ਆ ਬੱਕਰੀ ਵਾਲਾ ਇਹ ਨਹੀਂ ਹੁਣ ਘਾਟਾ ਵਾਧਾ ਆ
ਵੀਰ ਜੀ,
ਇਹ ਪੈਂਤੀ ਹਜ਼ਾਰ ਦਾ
ਮੇਰੇ ਕੋਲ ਪਾ ਤੂੰ ਪਿਆ।
ਨਹੀਂ ਨਹੀਂ, ਬਿਲਕੁਲ ਪੈਂਤੀ ਹਜ਼ਾਰ ਦਾ
ਹਾਂ, ਆਵੇ ਲਾਲੀ ਆ ਕੁੜੀ ਮੋਹਰਾ ਦਾ ਕੰਮ ਬੜਾ।
ਇਹ।
ਹਾਂ, ਇੱਧਰ ਆ, ਇੱਧਰ, ਇੱਧਰ ਆ।
ਓਏ ਭਰਾਵਾ ਪਤਾ ਕੀ ਆ?
ਵੀਰ ਜੀ, ਇਹ ਪਲਾ ਕਿ ਇਹਨੇ ਨਾਲ ਦੇ ਪਚਵੰਜਾ ਕੀਤਾ, ਚਾਲੀ ਹਜ਼ਾਰ ਦਾ ਬੱਕਰਾ ਦੇ
ਹਾਂ
ਲੈ
ਦੇ।
ਇਹਦਾ ਮਾਮਾ
ਹੈ
ਲੈ,
ਪਾਰਟੀ ਤਾਂ ਨਹੀਂ ਜਾਏ ਜਾਣਦੇ ਤੇ ਪੱਕਾ
ਆ
ਨਹੀਂ ਨਹੀਂ, ਇਹ ਹੋ ਗਿਆ ਕੰਮ,
ਪੰਤਾਲੀ ਹਜ਼ਾਰ।
ਹੋ ਗਿਆ, ਹੋ ਗਿਆ।
ਇਹ ਪੈਂਤੀ ਹਜ਼ਾਰ ਦੇ ਜਾਊ।
ਆਕਾ ਕੱਟ
ਇਹ ਲੱਗ ਗਈ ਮੋਰ ਤੈਨੂੰ ਤਾਂ ਨਹੀਂ ਹੋਣੀ।
ਹਾਂ, ਇਹ ਕੋਈ ਚਾਲੀ ਨਹੀਂ, ਕੋਈ ਕੋਈ ਚਾਲੀ ਪੰਤਾਲੀ ਨਹੀਂ ਦਾ, ਪੈਂਤੀ ਹਜ਼ਾਰ ਦਾ,
ਆ ਰਾਇਨਾ ਕਰੋ ਮੋਟਾ
ਆ ਆ ਵੀ ਮੇਰੇ ਸਾਹ ਖੀਰੀ ਹੋਣੀ, ਵੇਖ ਫੜ ਕੇ।
ਠੀਕ ਆ।
ਫੜ ਫੜੀ ਫੜੀ।
ਇਹ ਸਾਲ ਦੇ ਵੀ ਅੰਦਰ ਵਾਰੀ ਏ,
ਨਹੀਂ ਇਹ ਜਵਾਨ ਹੈ।
ਇਹ ਜਵਾਨ
ਇਹ ਹੋ ਗਈ ਹੈ।
ਹਾਂ
ਹੈ ਇਹਦਾ ਵੇਖ ਲਿਆ ਨੇ ਸਾਰਾ ਕੁਝ
ਆ
ਮੇਰਾ ਸਾਥੀ ਕੁੜੀ ਉਹ ਤੱਕ
ਹਾਂ ਹੈ,
ਉਹਦਾ ਬਣੀ ਆ, ਬਣੀ ਆ।
ਬਣੀ ਜੀ, ਡੇਢ ਮਹੀਨੇ ਦੀ ਬਣੀ ਜੀ।
ਡੇਢ ਮਹੀਨੇ ਦੀ ਬਣੀ ਆ।
ਆਹ ਇਸ ਬੱਕਰੇ।
ਲਓ ਵੀ ਇਹ ਬੱਕਰੀ ਉਸ ਬਣੀ ਇਸੇ ਤੋਂ ਹੀ ਆ, ਠੀਕ ਆ ਜੀ, ਬਣੀ ਇਸੇ ਬੱਕਰੇ ਤੋਂ ਹੀ ਆ।
ਆ ਆ
ਇਹ ਜੋੜੀ ਵਿਕਾਊ ਆ। ਇਹ ਬੱਕਰੀ ਆ ਬਲੈਕ ਰੰਗ ਵਿੱਚ, ਇਹ ਬੱਕਰਾ ਤੁਹਾਨੂੰ ਵਿਖਾਤਾ।
ਆ
ਵਜਨ ਵੇਟ ਹੀ ਬਹੁਤ ਜ਼ਿਆਦਾ ਇਹਦਾ, ਠੀਕ ਆ ਜੀ। ਵੇਖਦਾ ਵੇਖ ਕਿਵੇਂ। ਆਹੋ
ਵੇਖਣਾ ਹੀ ਹੁਣ ਪ੍ਰਤਾਪ ਵੱਲ ਵੇਖ ਗੜੀ।
ਆਹੋ,
ਇਹਨੂੰ ਕਹਿੰਦੀ ਇਹ ਪਤੀਲੇ ਨੂੰ ਪਾ ਦੇਣਾ ਸੀ।
ਠੀਕ ਆ। ਅੱਛਾ ਜਸ ਵੀਰੇ, ਇਹਦਾ ਮੁੱਲ ਕਿੰਨਾ ਸੀ ਬੱਕਰੀ ਦਾ?
ਇਹ
ਇਹਦਾ ਉਹਨੇ ਕਦਰ ਚੱਲੀ ਕਿ ਇਹਦਾ ਵੀ ਵਾਧੂ ਮੰਗਦਾ।
ਦੇ ਦਾਂਗੇ ਬਾਰਾਂ ਹਜ਼ਾਰ ਦੀ ਦੇ ਦਈਏ ਸੰਧੂ।
ਬਾਰਾਂ ਹਜ਼ਾਰ ਦੀ।
ਆ ਲੈ
ਇਹ ਵੀ ਅੱਠ ਹਜ਼ਾਰ ਦੀ, ਅੱਠ ਦੇ ਪੱਟੇ ਦਿੱਤੇ, ਹੁਣ ਚੱਕ ਲੈ ਜਾਓ ਚੁੱਕ ਕੇ
ਹਾਂ ਚੱਕ,
ਲੈ
ਮਿੰਟੋ ਮਿੰਟ।
ਆਹੋ, ਮੁੱਲ ਅੱਠ ਤੇ ਫੱਟੇ ਦੇ ਤੇ ਚੱਕ।
ਲੈ ਸੰਧੂ ਸਾਹਿਬ ਨਿਕਲ ਵੀ ਆਉਣੀ ਆ, ਨਿਕਲ ਵੀ ਆਉਣੀ ਆ।
ਲਓ ਵੀ ਇਹ ਜੋੜੀ ਆ, ਠੀਕ ਆ ਜੀ, ਅੱਠ ਹਜ਼ਾਰ ਦੀ ਇਹ ਬੱਕਰੀ ਆ ਤੇ ਆਹ ਬੱਕਰਾ ਤੁਹਾਨੂੰ ਪੈਂਤੀ ਹਜ਼ਾਰ ਦੇ ਵਿੱਚ ਮਿਲ ਜੂਗਾ, ਠੀਕ ਆ ਜੀ। ਬਾਕੀ ਆਓ ਇੱਥੇ ਆਣ ਕੇ ਆਪਦੀ ਬਿਲਕੁਲ ਜੋੜੀ ਕਿਸੇ ਭਰਾ ਨੇ ਖਰੀਦਣੀ ਹੈ, ਸਿੰਗਲ ਸਿੰਗਲ ਨੂੰ ਹੱਥ ਪਾਉਣਾ ਤੇ ਕੱਲੇ ਕੱਲੇ ਦਾ ਰੇਟ ਵੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਤੇ ਇਹ ਦੋ ਨਗ ਜਿਹੜੇ ਵਿਕਾਊ ਆ ਇਸ ਬੱਕਰਿਆਂ ਦੇ ਵਿੱਚ, ਠੀਕ ਆ ਜੀ। ਕਿਉਂ
ਲੈ
ਕਰੋ ਗੱਲ,
ਹੋ ਗਿਆ ਕਿ ਨਹੀਂ ਕੰਮ ਉੜਦੀਆਂ ਵਾਲਾ? ਸੰਧੂ ਸਾਹਿਬ ਹੁਣ ਨਹੀਂ
ਆ
ਓਟ ਓਟ ਦੀ ਵਾਲਾ ਹੋ ਗਿਆ ਕਿ
ਖਲੋਂਦੀਆਂ।
ਉਹ ਹੀ ਉੱਡ ਗਈਆਂ ਤੇ।
ਲਓ ਬਿਲਕੁਲ ਬਿਲਕੁਲ। ਤੇ ਜੱਸ ਇੱਕ ਨੰਬਰ ਕਰ ਸਾਂਝੇ ਵੀਰ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਗੱਲਬਾਤ ਕਰੋ ਤੁਸੀਂ, ਕਾਲ ਕਰੋ, ਠੀਕ ਆ ਜੀ। ਸੋ ਇਹ ਅੱਜ ਪਸ਼ੂ ਨੇ ਟੋਟਲ ਜਿਹੜੇ ਤੁਹਾਨੂੰ ਦਿਖਾਇਆ, ਚਾਰ ਮੱਝਾਂ ਦਿਖਾਤੀਆਂ ਨੇ ਇਧਰੋਂ, ਤੋਕੜ ਗੱਬਣ, ਤੋਕੜ ਨਗ, ਠੀਕ ਆ ਜੀ। ਕੋਈ ਸੱਜਰ ਸੂਣ ਵਾਲੇ ਪਸ਼ੂ ਆ ਵਿੱਚ, ਇੱਕ ਵੈੜ ਬਿਲਕੁਲ ਸੱਜਰ ਸੂਈ ਆ ਤੇ ਇੱਕ ਤਿਆਰੀ ਦੇ ਉੱਤੇ ਆ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।